ਮੱਛੀ ਨੂੰ ਕੈਂਸਰ ਕਿਵੇਂ ਹੋ ਗਿਆ? ਵੀ ਬਿਆਸ ਦੇ ਵਿੱਚ ਟੈਸਟ ਹੋਇਆ। ਬੱਚੇ ਅਪਾਹਜ ਜੰਮ ਰਹੇ ਨੇ, ਦਿਮਾਗੀ ਤੌਰ ਤੇ ਰਿਟਾਰਡਡ ਜੰਮ ਰਹੇ ਨੇ ਇਹ ਪਾਣੀ ਪੀ ਕੇ। ਲੋਹੇ ਦੀ ਪਾਈਪ ਪਾਉਂਦੇ ਆ ਬੋਰ ਕਰਕੇ ਨਾ ਥੱਲੇ, ਇੱਕ ਟਾਈਮ ਤੋਂ ਬਾਅਦ ਗਲਣੀ ਹੁੰਦੀ ਹੈ ਨਾ, ਕੁਝ ਦਿਨਾਂ 'ਚ ਗਲ ਜਾਂਦੀ ਹੈ, ਲੋਹਾ ਫਟਿਆ ਪਿਆ ਹੁੰਦਾ। ਬੰਦੇ ਦੇ ਅੰਦਰ ਜਾ ਕੇ ਕੀ ਕਰੂਗਾ ਇਹ? ਇਹ ਉਹ ਪੰਜਾਬ ਸੀ ਜਿਹਦਾ ਪਾਣੀ ਪੀ ਕੇ ਲੋਕ ਆਂਦੇ ਸੀ ਡੰਡ ਮਾਰੋ ਸਿਹਤ ਬਣ ਜਾਂਦੀ ਸੀ। ਹੁਣ ਇਹਦਾ ਪਾਣੀ ਪੀਓ ਕੈਂਸਰ ਹੋ ਜਾਂਦਾ। ਗਵਾਂਢੀ ਸੂਬਾ ਤੁਹਾਡਾ ਪਾਣੀ ਨਹੀਂ ਪੀਣ ਨੂੰ ਰੈਡੀ, ਉਹ ਆਂਦਾ ਕੈਂਸਰ ਹੈ। ਤੁਹਾਡੇ ਸੂਬੇ 'ਚੋਂ ਕੈਂਸਰ ਟ੍ਰੇਨ ਜਾਂਦੀ ਹੈ, ਸ਼ਰਮ ਕਰ ਲਓ ਥੋੜੀ ਬਹੁਤ ਕੁਛ। ਫਤਿਹਗੜ੍ਹ ਸਾਹਿਬ ਕੋਲੇ ਇੱਕ ਪਿੰਡ ਹੈ ਜਿੱਥੇ ਥੱਲੇ ਖਤਮ, ਮਲੇਰਕੋਟਲੇ ਕੋਲੇ ਪਿੰਡ ਹੈ ਗਿਆ, ਹਰ ਰੋਜ਼ ਪਾਣੀ ਥੱਲੇ ਜਾ ਰਿਹਾ ਹੈ। ਔਰ ਪਾਣੀ ਪੰਜਾਬ ਕੋਲੇ ਪਾਣੀ ਤੋਂ ਬਿਨਾਂ ਕੋਈ ਪੱਥਰ ਹੈ, ਹੀਰਾ ਹੈ, ਕੋਇਲਾ ਹੈ, ਕੁਛ ਨਹੀਂ, ਪਾਣੀ ਹੈ। ਪਾਣੀ ਸਾਡਾ ਲੈ ਗਏ, ਕੁਛ ਲੁੱਟ ਲਿਆ, ਕੁਛ ਨੂੰ ਗੰਦਾ ਕਰਤਾ, ਉਹਦੇ ਬਾਰੇ ਵੀ ਨਾ ਬੋਲੀਏ। ਆਹ ਫੈਕਟਰੀਆਂ 'ਚ ਹੀ ਚਲੇ ਜਾਓ, ਤੁਹਾਨੂੰ ਪਤਾ ਲੱਗ ਜਾਊਗਾ, ਥੱਲੇ ਬੋਰ ਕਰਕੇ ਪਾਣੀ ਪਾ ਰਹੇ ਨੇ, ਅਨਟਰੀਟਡ ਪਾਣੀ ਸਿੱਟ ਰਹੇ ਨੇ ਔਰ ਕਾਨੂੰਨ ਮੁਤਾਬਕ ਟਰੀਟਡ ਵੀ ਨਹੀਂ ਸਿੱਟ ਸਕਦੇ। ਅਸੀਂ ਕਿਹਾ ਤੁਹਾਡਾ ਆਂਹਦਾ ਜੀ ਕੈਮਰੇ ਆਫ ਹੈ। ਮੈਂ ਕਿਹਾ ਹਾਂਜੀ ਦੱਸੋ ਕੀ ਗੱਲ ਹੈ। ਆਂਹਦੇ ਜੀ ਪੋਲਿਊਸ਼ਨ ਬੋਰਡ ਤਾਂ ਸਾਡਾ ਕਰਪਟ ਹੈ। ਤੇ ਅਸੀਂ ਕਿਹਾ ਇਹਨੂੰ ਸਸਪੈਂਡ ਕਰ ਦਿਓ, ਨਵੀਂ ਕਮੇਟੀ ਬਣਾ ਦਿਓ। ਆਂਹਦੇ ਉਹ ਤਾਂ ਉੱਤੋਂ ਕਰਨਗੇ ਜੀ। ਹੁਣ ਮੈਨੂੰ ਦੱਸੋ ਬਾਨਵੇਂ ਇਹਨਾਂ ਦੇ ਜਿਤਾਏ, ਹੁਣ ਰੱਬ ਕਰੂਗਾ ਆ ਕੇ ਕਿ ਇਹ ਕਰਨਗੇ? ਤੇ ਜਿਹੜਾ ਇਹਨਾਂ ਦੇ ਉੱਤੇ ਦਿੱਲੀ 'ਚ ਬੈਠਾ ਉਹਨੇ ਗੰਗਾ ਜਮਨਾ ਦਾ ਕੀ ਹਾਲ ਕੀਤਾ ਉਹ ਵੇਖ ਲਓ ਜਾ ਕੇ। ਪਰ ਜਿਹੜੀ ਗੱਲ ਉਹਨੇ ਕਹੀ ਮੈਨੂੰ ਲੱਗਿਆ ਯਾਰ ਕਮ ਸੇ ਕਮ ਇਹਨੂੰ ਮੁੱਦਿਆਂ ਦਾ ਤਾਂ ਪਤਾ ਹੈ, ਪਰ ਅੱਜ ਉਹਨਾਂ ਮੁੱਦਿਆਂ ਤੇ ਜ਼ੀਰੋ। ਇਹ ਹੋਰ ਵੀ ਜ਼ਿਆਦਾ ਦੁੱਖ ਹੈ, ਗੁੱਸਾ ਵੀ ਜ਼ਿਆਦਾ ਹੈ ਕਿ ਯਾਰ ਬਾਕੀ ਕਰਨ ਤਾਂ ਕਰਨ, ਤੂੰ ਵੀ ਕਰੀ ਜਾਂਦਾ ਜਿਹੜਾ ਨਾਰੇ ਲਾਉਂਦਾ ਰਿਹਾ ਪਹਿਲਾਂ। ਗੁਰੂ ਸਾਹਿਬ ਨੇ ਕੀ ਕਿਹਾ ਸੀਗਾ? ਚੁਕਾਰ ਰਜ਼ਾ ਹਮਾਲਾ ਦੀ ਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਜਦੋਂ ਕੋਈ ਹੀਲਾ ਚੀਲਾ ਨਹੀਂ ਰਹਿੰਦਾ ਜ਼ੁਲਮ ਦੇ ਖਿਲਾਫ ਤਾਂ ਚੱਕ ਲਓ ਤਲਵਾਰ। ਹੁਣ ਅਸੀਂ ਕਮ ਸੇ ਕਮ ਇਹ ਤਾਂ ਕਹਿ ਸਕਦੇ ਕਿ ਬੰਦ ਕਰਾਂਗੇ, ਅਸੀਂ ਤਾਂ ਤਲਵਾਰ ਵੀ ਨਹੀਂ ਚੱਕ ਰਹੇ, ਅਸੀਂ ਤਾਂ ਲੀਗਲ ਗੱਲ ਕਹਿ ਰਹੇ ਹਾਂ। ਪੰਦਰਾਂ ਸਤੰਬਰ ਤੱਕ ਡੇਟ ਹੈ ਸਰਕਾਰ ਨੂੰ, ਨਹੀਂ ਉਦੋਂ ਤੱਕ ਕੀਤਾ ਤਾਂ ਫਿਰ ਅਸੀਂ ਕਦੋਂ, ਕਿਹੜੇ ਦਿਨ, ਕਿਵੇਂ ਤੇ ਕਿਸ ਤਰੀਕੇ ਨਾਲ ਕਿੱਥੇ ਇਹ ਕਵਾਂਗੇ ਨਹੀਂ, ਕਰਕੇ ਵਿਖਾਵਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਕਾਲੇ ਪਾਣੀ ਦਾ ਮੋਰਚਾ, ਇਸ ਦੇ ਬਾਰੇ ਪਹਿਲਾਂ ਵੀ ਤੁਹਾਨੂੰ ਜਾਣਕਾਰੀ ਜਿਹੜੀ ਆ ਸਾਂਝੀ ਕਰਦੇ ਰਹੇ ਹਾਂ। ਤਾਂ ਮੇਰੇ ਨਾਲ ਇਸ ਸਮੇਂ ਅਮਨਦੀਪ ਬੈਂਸ ਜੀ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਤੁਸੀਂ ਕਿਹਾ ਸੀਗਾ ਵੀ ਅਸੀਂ ਫੈਕਟਰੀਆਂ ਚੱਲਣ ਨਹੀਂ ਦਿੰਦੇ ਜਿਨ੍ਹਾਂ ਨੇ ਪੰਜਾਬ ਦਾ ਪਾਣੀ ਗੰਦਲਾ ਕੀਤਾ, ਮੋਰਚਾ ਵੀ ਲਾ ਲਿਆ, ਸਭ ਕੁਝ ਕਰ ਰਹੇ ਹਾਂ, ਇੰਝ ਨਹੀਂ ਲੱਗਦਾ ਵੀ ਹਾਂ ਉਹ ਵੀ ਪੂਰੇ ਤਿਆਰ ਹੋ ਕੇ ਬੈਠੇ ਆ, ਜਿਵੇਂ ਤੁਸੀਂ ਤਿਆਰ ਹੋਏ ਪਏ ਉਹ ਵੀ ਪੂਰੇ ਤਿਆਰ?
ਬਿਲਕੁਲ, ਦੇਖੋ ਹਰ ਧਿਰ ਨੂੰ ਆਪਣੀ ਗੱਲ ਰੱਖਣ ਦਾ, ਲੜਨ ਦਾ ਇੱਕ ਲੋਕਤੰਤਰ ਦੇ ਵਿੱਚ ਹੱਕ ਹੁੰਦਾ ਆ, ਉਹ ਉਹਨਾਂ ਦਾ ਹੱਕ ਆ। ਸਾਡੇ ਕੋਲ ਤੇ ਕਾਗਜ਼ ਆ, ਸਾਡੇ ਕੋਲ ਤੇ ਐਵੀਡੈਂਸ ਆ ਵੀ ਕਤਲੋਗਾਰਤ ਹੋਈ ਆ। ਜਦੋਂ ਸਾਡੇ ਕੋਲ ਕੋਈ ਕਾਗਜ਼ ਹੁੰਦਾ ਆ, ਸਾਡੇ ਦੋ ਤਰੀਕੇ ਆ, ਇੱਕ ਕਾਗਜ਼ੀ ਪੱਤਰੀ ਹੈ, ਅਸੀਂ ਉਹ ਵੀ ਇਹਨਾਂ ਨੂੰ ਦੱਸੀ ਜਾਂਦੇ ਆ, ਜਾਂ ਇਹਨਾਂ ਨੂੰ ਦੱਸ ਦਿੱਤਾ ਵੀ ਉਹ ਜਿਹੜੇ ਜਿੰਨੇ ਪਾਣੀ ਡਿੱਗਦੇ ਪਏ ਆ ਉਹ ਗੈਰ ਕਾਨੂੰਨੀ ਆ, ਉਹ ਆਪਾਂ ਦੱਸ ਦਿੱਤਾ। ਦੂਸਰਾ ਗੱਲ ਇਹ ਵੀ ਸਾਨੂੰ ਆਪਣੀ ਸੱਭਿਅਤਾ ਬਚਾਉਣ ਦਾ ਜਿਹੜਾ ਆ ਉਹ ਹੱਕ ਆ।
ਉਹ ਅਸੀਂ ਕਰਾਂਗੇ ਜੀ, ਉਹ ਪੱਕੇ ਪੈਰੀਂ ਆ, ਕਿਉਂਕਿ ਹੁਣ ਅਸੀਂ ਜਦੋਂ ਅੱਤ ਹੋ ਗਈ ਆ ਉਦੋਂ ਤੁਰੇ ਆ। ਸੋ ਜਦੋਂ ਇੱਕ ਦਿਨ ਵੀ ਆਪਾਂ ਲੇਟ ਹੁੰਦੇ ਆ ਤੇ ਬੱਤੀ ਕਤਲ ਰੋਜ਼ ਦੇ ਹੋਣ ਡਏ ਆ, ਤੇ ਇਹਦਾ ਜਿਹੜਾ ਇਲਜ਼ਾਮ ਆ ਉਹ ਪੰਜਾਬ ਸਰਕਾਰ ਤੇ bhagwant mann ਮੁੱਖ ਮੰਤਰੀ ਤੇ ਜਾਣ ਡਿਆ ਆ। ਅਸੀਂ ਹੁਣ ਹੀਲਾ ਕਰ ਲਿਆ ਕਿਉਂਕਿ ਬਾਕੀ ਸਾਰੇ ਫੇਲ ਹੋ ਗਏ ਆ, ਜਿੰਨੀਆਂ ਸੰਸਥਾਵਾਂ ਸੀ ਉਹ ਫੇਲ ਹੋ ਗਈਆਂ। ਹੁਣ ਅਸੀਂ ਹੋਰ ਮਰਦਾ ਬੰਦਾ ਕੀ ਨਹੀਂ ਕਰਦਾ, ਅਸੀਂ ਆਪਣੇ ਜਵਾਕ ਬਚਾਉਣੇ ਆ। ਔਰ ਹੁਣ ਜਿਹੜਾ ਸਾਡਾ ਸਮਾਂ ਆ ਬਾਕੀ, ਉਹ ਬੰਨ ਮਾਰਨ ਦੀ ਜਿਹੜੀ ਆ ਤਿਆਰੀ 'ਚ ਲੱਗਣਾ ਹੈ। ਜੇ ਤੇ ਸਰਕਾਰ ਨੇ ਕੁਝ ਕਰਨਾ ਹੋਊਗਾ, ਇਹ ਉਹਦੀ ਮਰਜ਼ੀ ਆ। ਹੁਣ ਸਾਡੀ ਸਰਕਾਰ ਨਾਲ ਕੋਈ ਬਹੁਤੀ ਮੰਗ ਵਾਲਾ ਕੰਮ ਨਹੀਂ ਰਹਿ ਗਿਆ। ਅਸੀਂ ਇਹ ਕੰਮ ਆਪ ਕਰਨਾ, ਜਿਹੜੀ ਕਾਲ ਦਿੱਤੀ ਆ ਉਹਦੇ ਲਈ ਅਸੀਂ ਮਿਹਨਤ ਕਰਨੀ ਆ। ਪੂਰੇ ਪੰਜਾਬ ਦੇ ਵਿੱਚੋਂ ਲੱਖਾਂ ਦਾ ਇਕੱਠ ਲੈ ਕੇ ਲੁਧਿਆਣੇ ਪਹੁੰਚਾਂਗੇ ਤੇ ਬੰਨ ਮਾਰਾਂਗੇ। ਗੱਲ ਹੁਣ ਇੱਥੇ ਖੜੀ ਆ।
ਬੰਨ ਮਾਰਨ ਦੀ ਗੱਲ ਹੁੰਦੀ ਆ ਜਦੋਂ ਵੀ ਕੋਈ ਇਹੋ ਜਿਹਾ, ਜੇ ਆਪਾਂ ਕਹਿੰਦੇ ਆ ਵੀ ਵਿਰੋਧ ਕਰਦੇ ਆ, ਅੱਜ ਕੱਲ ਤਾਂ ਇਹ ਗੱਲ ਹੋਣ ਲੱਗ ਗਈ ਆ ਵੀ ਕਾਨੂੰਨੀ ਕਾਰਵਾਈ ਹੋਣ ਲੱਗ ਗਈ ਹੈ ਤੇ ਆਪ ਸਭ ਨੂੰ ਪਤਾ ਹੈ ਵੀ ਪਰਚੇ ਤੱਕ ਦਰਜ ਹੋਣ ਲੱਗ ਗਏ। ਐ ਨਹੀਂ ਲੱਗਦਾ ਵੀ ਦੂਜੇ ਪਾਸੇ ਵੀ ਪੂਰੀ ਤਿਆਰੀ ਹੋਏਗੀ, ਪਰਚੇ ਦਰਜ ਵੀ ਹੋ ਸਕਦੇ ਆ, ਤੁਹਾਨੂੰ ਨਜ਼ਰਬੰਦ ਵੀ ਕੀਤਾ ਜਾ ਸਕਦਾ, ਕੁਝ ਵੀ ਕੀਤਾ ਜਾ ਸਕਦਾ?
ਦੇਖੋ, ਇਹ ਤਾਂ ਸਰਕਾਰ ਦੀਆਂ ਲੱਤਾਂ ਜਿੰਨਾ ਭਾਰ ਝੱਲਣਗੀਆਂ, ਸਰਕਾਰ ਨੇ ਆਪਣਾ ਜ਼ੋਰ ਲਾਉਣਾ ਤੇ ਜਿੰਨੇ ਜੋਗੇ ਅਸੀਂ ਹੋਵਾਂਗੇ ਅਸੀਂ ਆਪਣਾ ਕੰਮ ਕਰਾਂਗੇ। ਅਸੀਂ ਲੋਕ ਬਚਾਉਣੇ ਨੇ, ਉਹਨਾਂ ਨੇ ਲੋਕ ਮਾਰਨੇ ਨੇ। ਮੈਨੂੰ ਲੱਗਦਾ ਵੀ ਜਿਸ ਤਰੀਕੇ ਦੀ ਲਾਮਬੰਦੀ ਹੋਈ ਹੈ, ਅਸੀਂ ਆਪਣੇ ਲੋਕਾਂ ਨੂੰ ਬਚਾਉਣ ਦੇ ਵਿੱਚ ਕਾਮਯਾਬ ਜ਼ਰੂਰ ਹੋ ਜਾਵਾਂਗੇ। ਬਾਕੀ ਸਰਕਾਰ ਬਚਦੀ ਕਿ ਨਹੀਂ ਬਚਦੀ ਹੁਣ ਸਰਕਾਰ ਨੇ ਵੇਖਣਾ, ਕਿਉਂਕਿ ਇਹ ਮੁੱਖ ਮੰਤਰੀ ਜਿਹੜਾ ਹੈ ਨਾ, ਇਹਨੂੰ ਐਨਜੀਟੀ ਦਾ ਮਤਲਬ ਨਹੀਂ ਪਤਾ, ਇਹਨੂੰ ਸੀਪੀਸੀਬੀ ਦਾ ਮਤਲਬ ਹੀ ਨਹੀਂ ਪਤਾ। ਇਹਨੂੰ ਲੱਗਦਾ ਸਾਰਿਆਂ ਨਾਲੋਂ ਵੱਡਾ ਟ੍ਰਿਬਿਊਨਲ ਹੈਗਾ ਆ ਬੱਗਾ, ਗੋਗੀ ਤੇ ਇੱਕ ਹੋਰ ਨਾਂ ਆ, ਇਦਾਂ ਦਾ ਹੀ ਨਾਂ ਆ, ਬੱਗਾ, ਗੋਗੀ ਤੇ ਪ੍ਰਸ਼ ਪੱਪੀ ਪ੍ਰੈਸ਼ਰ। ਇਹ ਤਿੰਨਾਂ ਨੂੰ ਉਹਨੇ ਟ੍ਰਿਬਿਊਨਲ ਬਣਾਇਆ, ਬਲੈਕ ਟ੍ਰਿਬਿਊਨਲ। ਇਹ ਤਿੰਨਾਂ ਦੀ ਗੱਲ ਮੰਨਦਾ, ਉਹਨੂੰ ਪਤਾ ਹੀ ਨਹੀਂ ਵੀ ਇੱਕ ਐਨਜੀਟੀ ਨਾਂ ਦੀ ਵੀ ਚੀਜ਼ ਆ। ਹੁਣ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਨੇ ਆਪ ਕਹਿਤਾ ਵੀ ਆ ਜਿਹੜੇ ਪਾਣੀ ਦੇ ਪਾਈਪ ਪਾਏ ਆ, ਇਹ ਤੇ ਹੈ ਹੀ ਗੈਰ ਕਾਨੂੰਨੀ, ਇਹ ਪਾਣੀ ਦੇ ਚਾਰ ਦਹਾਕਿਆਂ ਤੋਂ ਡਿੱਗਣ ਡਿਆ ਆ, ਇਹ ਹੈ ਕਿੱਥੇ ਸਰਕਾਰ? ਸੋ ਇਹ ਤਾਂ ਬੜੀਆਂ ਮਤਲਬ ਹਾਸੋਹੀਣੀਆਂ ਗੱਲਾਂ ਕਰਦਾ ਆ। ਮੇਰੇ ਹਿਸਾਬ ਨਾਲ ਮੁੱਖ ਮੰਤਰੀ ਨੂੰ ਆਪਣੇ ਆਲੇ ਦੁਆਲੇ ਕੋਈ ਕਿਤਾਬ ਚੱਕਣੀ ਚਾਹੀਦੀ ਆ, ਕਿਸੇ ਚੰਗੇ ਸਲਾਹਕਾਰ ਨਾਲ ਗੱਲ ਕਰਨੀ ਚਾਹੀਦੀ ਆ। ਉਹਨੂੰ ਇਸ ਵੇਲੇ ਪਤਾ ਹੀ ਨਹੀਂ ਵੀ ਪੰਜਾਬ 'ਚ ਹੋਣ ਕੀ ਡਿਆ ਆ।
ਇੱਕ ਪਾਸੇ ਇਹ ਵੀ ਗੱਲ ਕਹੀ ਜਾਂਦੀ ਨਾ ਵੀ ਇਹਨਾਂ ਡਾਈਂਗਾਂ ਦੇ ਕਰਕੇ ਲੁਧਿਆਣਾ ਚੱਲਦਾ, ਲੁਧਿਆਣਾ ਸਮਾਰਟ ਸਿਟੀ ਬਣਿਆ, ਲੁਧਿਆਣਾ ਜੇ ਪੰਜਾਬ ਦਾ ਸਭ ਤੋਂ ਵੱਡਾ ਸੂਬਾ ਅਸੀਂ ਕਹਿੰਦੇ ਆ ਵੀ ਪੈਸਿਆਂ ਵਾਈਜ਼, ਤਾਂ ਇਹਨਾਂ ਡਾਈਂਗਾਂ ਦੇ ਕਰਕੇ ਬਣਿਆ।
ਨਹੀਂ ਜੀ ਨਹੀਂ, ਇਹ ਗੱਲ ਬਿਲਕੁਲ ਝੂਠ ਆ। ਤੁਸੀਂ ਲੁਧਿਆਣੇ ਦੀ ਕਿਸੇ ਗਲੀ 'ਚ ਜਾ ਕੇ ਪੁੱਛ ਲਓ, ਉਹਨਾਂ ਨੂੰ ਐਂ ਪੁੱਛ ਲਓ ਵੀ ਡਾਈਂਗ ਨੇ ਤੁਹਾਨੂੰ ਨੌਕਰੀ ਦਿੱਤੀ ਹੈ, ਆਵਾਜ਼ ਆਊਗੀ ਨਹੀਂ। ਉਹਨਾਂ ਨੂੰ ਪੁੱਛ ਲਓ ਵੀ ਡਾਈਂਗ ਨੇ ਤੁਹਾਨੂੰ ਕਿਸੇ ਨੂੰ ਬਿਮਾਰੀ ਦਿੱਤੀ ਹੈ, ਲੈ ਵੀ ਕੱਲਾ ਕੱਲਾ ਜਾਂ ਤਾਂ ਲੁਕਾ ਲੂਗਾ ਜਾਂ ਤੁਹਾਨੂੰ ਆਪ ਆ ਕੇ ਦੱਸੂਗਾ। ਲੁਧਿਆਣੇ ਨੇ ਜਿਹੜੀ ਇਹ ਪਛਾਣ ਬਣਾ ਦਿੱਤੀ ਗਈ, ਇਹ ਤੇ ਸਭ ਤੋਂ ਵੱਡੇ ਅੱਤਵਾਦੀ ਨੇ, ਇਹਨਾਂ ਨੇ ਕਤਲੋਗਾਰਤ ਕੀਤੀ ਆ। ਹੁਣ ਜਦੋਂ ਅਸੀਂ ਮੋਰਚਾ ਲਾਇਆ, ਤੁਹਾਨੂੰ ਪਤਾ ਵੀ ਸਾਰਿਆਂ ਨਾਲੋਂ ਜ਼ਿਆਦਾ ਲੋਕ ਕਿੱਥੋਂ ਨਿਕਲ ਕੇ ਸਾਡੇ ਨਾਲ ਆਏ। ਅਸੀਂ ਉਹਨਾਂ ਦੀਆਂ ਫੋਨ ਕਾਲਾਂ ਜਿਹੜੀਆਂ ਨੇ ਸੁਣਦੇ ਪਏ ਆ, ਸਾਡੇ ਸਾਨੂੰ ਉਹਨਾਂ ਨਾਲ ਮੀਟਿੰਗ ਕਰਨ ਵਾਲਾ ਕੰਮ ਜਿਹੜਾ ਔਖਾ ਹੋਇਆ ਹੋਇਆ। ਸਾਰਿਆਂ ਨਾਲੋਂ ਵੱਡੀ ਸਪੋਰਟ ਸਾਨੂੰ ਹੈਬੋਵਾਲ ਆ, ਜਿੰਨਾ ਬੁੱਢੇ ਦਰਿਆੜੇ ਦੇ ਨਾਲ ਦਾ ਕੈਚਮੈਂਟ ਦਾ ਏਰੀਆ ਆ, ਉੱਥੋਂ ਨਿਕਲ ਕੇ ਆਈ ਹੈ। ਇਹ ਸਰਕਾਰ ਤੁਰੀ ਕਿੱਥੇ ਫਿਰਦੀ ਆ? ਸਿਰਫ ਚੰਦ ਸਾਢੇ ਚਾਰ ਸੌ ਦੇ ਕਰੀਬ ਡਾਈਂਗ ਆ। ਇਹ ਲੋਕਾਂ ਦੀ ਗਿਣਤੀ ਦਾ ਤੁਸੀਂ ਆਪ ਅੰਦਾਜ਼ਾ ਲਾ ਲਓ ਕਿੰਨੇ ਕੁ ਹੋਣਗੇ।
ਤੇ ਸਾਡੀ ਲੜਾਈ ਬੜੇ ਛੋਟੇ ਦੁਸ਼ਮਣ ਦੇ ਨਾਲ ਆ। ਗੱਲ ਇਹ ਆ ਵੀ ਕਿਤੇ ਨਾ ਕਿਤੇ ਸਰਕਾਰਾਂ ਨੇ ਇਸ ਛੋਟੇ ਦੁਸ਼ਮਣ ਨੂੰ ਆਪਣੇ ਮਫਾਦਾਂ ਕਰਕੇ ਨਾਲ ਰਲਾ ਰੱਖਿਆ ਤੇ ਅਸੀਂ ਆਪਣੇ ਪੱਚੀ ਹਜ਼ਾਰ ਲੋਕ, ਤੁਹਾਨੂੰ ਮੈਂ ਦੱਸਿਆ, ਗਵਾ ਲੈਂਦੇ ਆ। ਤੇ ਜੇ ਉਹਦੇ ਚੋਂ ਅੱਧੇ ਵੀ ਇਹਨਾਂ ਦੇ ਸਿਰ ਪਾਈਏ ਤੇ ਬੱਤੀ ਬੰਦੇ ਰੋਜ਼ ਮਰਦੇ ਆ। thirty two killings that's are that's are happening every day.
ਤੇ ਹੁਣ ਜਿਵੇਂ ਪੰਜਾਬ ਦੇ ਪਾਣੀਆਂ ਤੇ ਅਕਸਰ ਅਸੀਂ ਵੀ ਕਵਰੇਜ ਕਰਦੇ ਰਹੇ ਹਾਂ, ਡਾਈਂਗਾਂ ਤੇ ਅਸੀਂ ਵੀ ਕਵਰੇਜ ਕਰਦੇ ਰਹੇ ਹਾਂ, ਪਰ ਗੱਲ ਇਹ ਆਂਦੀ ਹੈ ਵੀ ਕਿਸੇ ਨਾ ਕਿਸੇ ਪਾਸੇ ਜਿਹੜੀ ਫੈਕਟਰੀਜ਼ ਹੁੰਦੀਆਂ, ਡਾਈਂਗਸ ਹੁੰਦੀਆਂ, ਉਹ ਪੰਜਾਬ ਪੋਲੂਸ਼ਨ ਬੋਰਡ ਦੀਆਂ ਆਪਣੀਆਂ ਜਿਹੜੀਆਂ ਸਾਰੀਆਂ ਰਿਪੋਰਟ ਲੈ ਕੇ ਆ ਜਾਂਦੀਆਂ ਤੇ ਕਹਿੰਦੀਆਂ ਸਾਡੇ ਪਾਣੀ ਨਾਲ ਤਾਂ ਜੀ ਬਿਲਕੁਲ ਕੋਈ ਫਰਕ ਨਹੀਂ ਪੈ ਰਿਹਾ।
ਜੀਰੇ ਦੇ ਮੋਰਚੇ ਤੇ ਆਏ ਹੋਵੋਗੇ ਤੁਸੀਂ, ਜੀਰਾ ਮਿੱਲ ਵਾਲੇ ਤੇ। ਪੰਜਾਬ ਪੋਲਿਊਸ਼ਨ ਬੋਰਡ ਨੇ ਉੱਥੋਂ ਥੱਲੇ ਪਾਣੀ ਲਿਆ ਸੀ ਤੇ ਉਹਦਾ ਟੈਸਟ ਕੀਤਾ ਸੀ ਤੇ ਆਂਦੇ ਸੀ ਜੀ ਇਹ ਪਾਣੀ ਤਾਂ ਬਿਲਕੁਲ ਸਹੀ ਹੈ। ਉਸ ਤੋਂ ਬਾਅਦ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵਾਲਿਆਂ ਨੇ ਉੱਥੋਂ ਪਾਣੀ ਲਿਆ, ਬਾਕੀਆਂ ਸੰਸਥਾਵਾਂ ਨੇ ਲਿਆ, ਉਹ ਆਂਦੇ ਜੀ ਇਹ ਪਾਣੀ ਬਹੁਤ ਖਰਾਬ ਹੈ। ਉਸੇ ਦੇ ਆਧਾਰ ਤੇ ਉਹ ਬੰਦ ਵੀ ਕਰਤੀ ਪੰਜਾਬ ਗਵਰਨਮੈਂਟ ਨੇ ਵੀ, ਮੁੱਖ ਮੰਤਰੀ ਨੇ ਬਿਆਨ ਦਿੱਤਾ, ਹਾਈ ਕੋਰਟ 'ਚ ਗੱਲ ਗਈ, ਹੋਇਆ ਨਾ। ਤੇ ਜਿਹੜੇ ਬੰਦਿਆਂ ਨੇ ਗਲਤ ਧਾਰਨਾ ਬਣਾਉਣ ਦੀ ਕੋਸ਼ਿਸ਼ ਕੀਤੀ, ਪੰਜਾਬ ਪੋਲਿਊਸ਼ਨ ਬੋਰਡ ਜੀ ਨੇ ਕਿਹਾ ਜੀ ਇਹ ਤਾਂ ਸਹੀ ਹੈ, ਉਹਦੇ ਤੇ ਕੋਈ ਕਾਰਵਾਈ ਹੋਈ? ਉਹ ਤੋਂ ਬਾਅਦ ਉਹਦੀ ਮੈਨੂੰ ਲੱਗਦਾ ਤਾਕੀਦ ਉਹਨਾਂ ਨੇ ਵੀ ਕੀਤੀ ਸੀ ਬਾਅਦ ਚ ਕਿ ਹਾਂ ਇਹ ਸਹੀ ਕਹਿ ਰਿਹਾ ਹੈ ਸੀਚੇਵਾਲ ਜੀ ਨੇ, ਕੀ ਉਹਨਾਂ ਨੇ ਮਾਫੀ ਮੰਗੀ ਕਿ ਗਲਤ ਬਿਆਨ ਹੋ ਗਿਆ ਸੀ? ਇਹ ਪੰਜਾਬ ਪੋਲਿਊਸ਼ਨ ਬੋਰਡ, ਤੁਸੀਂ ਕਿਤੇ ਇਹਨਾਂ ਨੂੰ ਨਾਲ ਲੈ ਕੇ ਆ ਫੈਕਟਰੀਆਂ 'ਚ ਹੀ ਚਲੇ ਜਾਓ, ਤੁਹਾਨੂੰ ਪਤਾ ਲੱਗ ਜਾਊਗਾ। ਥੱਲੇ ਬੋਰ ਕਰਕੇ ਪਾਣੀ ਪਾ ਰਹੇ ਨੇ, ਅਨਟਰੀਟਡ ਪਾਣੀ ਸਿੱਟ ਰਹੇ ਨੇ ਔਰ ਕਾਨੂੰਨ ਮੁਤਾਬਕ ਟਰੀਟਡ ਵੀ ਨਹੀਂ ਸਿੱਟ ਸਕਦੇ। ਅੱਜ ਅਸੀਂ ਕਿਉਂ ਆਏ ਹਾਂ? ਇਸ ਲਈ ਆਏ ਹਾਂ ਕਿ ਨੈਸ਼ਨਲ ਪੋਲਿਊਸ਼ਨ ਬੋਰਡ ਨੇ ਇੱਕ ਆਰਡਰ ਪਾਸ ਕੀਤਾ ਹੈ ਬਾਰਾਂ ਅਗਸਤ ਨੂੰ ਕਿ ਚੌਦਾਂ ਦਿਨਾਂ ਦਾ ਟਾਈਮ ਹੈ, ਦੋ ਹਫ਼ਤੇ ਦਾ, ਆ ਜੋ ਇੱਥੇ ਗਲਤ ਪਾਣੀ ਵਿੱਚ ਪੈ ਰਿਹਾ ਬੁੱਢੇ ਨਾਲੇ ਦੇ, ਜਿਹਦੇ ਨਾਲ ਪੂਰੇ ਪੰਜਾਬ 'ਚ ਮੌਤ ਵੰਡੀ ਜਾ ਰਹੀ ਹੈ, ਉਹਨੂੰ ਬੰਦ ਕੀਤਾ ਜਾਵੇ। ਇਹ ਆਰਡਰ ਸੀ। ਆਰਡਰ ਦੇ ਦਿਨ ਲੰਘ ਗਏ, ਅੱਜ ਚਾਰ ਦਿਨ ਉੱਤੇ ਲੰਘ ਗਏ ਨੇ, ਕੋਈ ਕਾਰਵਾਈ ਹੋਈ? ਅਸੀਂ ਇਹ ਗੱਲ ਜਾ ਕੇ ਪਹਿਲਾਂ ਐਸਐਚਓ ਨੂੰ ਦੱਸੀ, ਉੱਥੇ ਥਾਣੇ 'ਚ ਰਿਪੋਰਟ ਕਰਾਈ, ਫਿਰ ਕਮਿਸ਼ਨਰ ਸਾਹਿਬ ਕੋਲੇ ਆਏ। ਪਹਿਲਾਂ ਤਾਂ ਉਹਨਾਂ ਨੇ ਕੁਝ ਕਾਨੂੰਨ ਦੀ ਗੱਲ ਕੀਤੀ, ਫਿਰ ਅਸੀਂ ਉਹ ਪੜ੍ਹ ਕੇ ਸੁਣਾਤਾ, ਫਿਰ ਉਹ ਆਂਦੇ ਹਾਂਜੀ ਇਹ 'ਚ ਬਹੁਤ ਸਾਰੇ ਵਿਭਾਗ ਸ਼ਾਮਲ ਨੇ, ਸਾਨੂੰ ਉੱਤੋਂ ਪੁੱਛਣਾ ਪਊਗਾ ਸਰਕਾਰ ਤੋਂ। ਹੁਣ ਮੈਂ ਤੁਹਾਡੇ ਕੈਮਰੇ ਰਾਹੀਂ ਸਰਕਾਰ ਤੋਂ ਪੁੱਛਦਾ ਕਿ ਇਹ ਸਰਕਾਰ ਹੁਣ ਜਿਹੜੇ ਲੋਕਾਂ ਨੂੰ ਮਾਰ ਰਹੇ ਨੇ ਔਰ ਜਿਹੜੇ ਅਧਿਕਾਰੀ ਇਹਦੇ 'ਚ ਸ਼ਾਮਲ ਨੇ, ਜਿਸ ਨੂੰ ਜਿਸ ਨੂੰ ਤੁਸੀਂ ਕਹਿ ਦਿਓ ਜਿਹਦੇ ਤੇ ਮੋਹਰ ਨੈਸ਼ਨਲ ਪੋਲਿਊਸ਼ਨ ਬੋਰਡ ਲਾ ਚੁੱਕਿਆ ਹੈ, ਕੀ ਉਹਨਾਂ ਤੇ ਕਾਰਵਾਈ ਦੀ ਆਗਿਆ ਇਹ ਆਪਣੀ ਗਵਰਨਮੈਂਟ ਦੇਊਗੀ? ਪੰਜਾਬ ਸਟੇਟ ਗਵਰਨਮੈਂਟ ਦੇਊਗੀ ਜਾਂ ਨਹੀਂ ਦੇਊਗੀ? ਤੇ ਜੇ ਨਹੀਂ ਦੇਊਗੀ ਤਾਂ ਮੈਨੂੰ ਦੱਸੋ ਫਿਰ ਅਸੀਂ ਕੀ ਕਰੀਏ? ਲੋਕ ਪੰਜਾਬ ਦੇ ਕੀ ਕਰਨ? ਕੀ ਉਹ ਉਸ ਪਾਣੀ ਨੂੰ ਰੋਕਣ ਨਾ ਨਾ ਰੋਕਣ ਉਹਨੂੰ, ਜਿਹਨੂੰ ਕਿ ਇਹਨਾਂ ਨੂੰ ਰੋਕਣਾ ਚਾਹੀਦਾ ਹੈ? ਹੁਣ ਇਹ ਵੀ ਨਾ ਰੋਕਣ।
ਸੋ ਕਰਨਾ ਤਾਂ ਕੀ ਹੈ, ਜਿਹੜਾ ਕਰ ਰਿਹਾ ਉਹਨੂੰ ਵੀ ਰੋਕ ਰਹੇ ਨੇ। ਇਹ ਇਹ ਗੱਲ ਹੀ ਅਸੀਂ ਅੱਜ ਦੱਸਣ ਆਏ ਆ ਇੱਥੇ ਸਾਹਮਣੇ ਕਿ ਭਾਈ ਸਾਡਾ ਉਹਨੂੰ ਰੋਕਣਾ ਕੁਝ ਗਲਤ ਨਹੀਂਗਾ, ਸਾਡਾ ਰੋਕਣਾ ਗਲਤ ਨਹੀਂਗਾ, ਗਲਤ ਇਹਨਾਂ ਦਾ ਚਲਾਉਣਾ ਗਲਤ ਹੈ, ਜਿਹਦੀ ਪ੍ਰੋੜਤਾ ਨੈਸ਼ਨਲ ਪੋਲਿਊਸ਼ਨ ਬੋਰਡ ਕਰ ਚੁੱਕਿਆ ਹੈ। ਉਹ ਕੁਛ ਤਾਂ ਮੰਨ ਲਓ ਯਾਰ ਗੱਲ, ਕੁਛ ਤਾਂ ਸਮਝ ਲਓ, ਗੈਰ ਕਾਨੂੰਨੀ ਅਸੀਂ ਆ ਜਾਂ ਇਹ ਨੇ? ਜਾ ਕੇ ਉਹਨਾਂ ਪਿੰਡਾਂ ਦੇ ਵਿੱਚ ਚਲੇ ਜਾਓ, ਚਾਹੇ ਉਹ ਕਪੂਰਥਲਾ ਹੋਵੇ, ਚਾਹੇ ਇੱਧਰ ਮਲੋਟ ਹੋਵੇ, ਅਬੋਹਰ ਹੋਵੇ, ਰਾਜਸਥਾਨ ਹੋਵੇ, ਕਿੰਨੇ ਲੋਕ ਆਏ ਉਦਣ, ਕਿੱਥੋਂ ਕਿੱਥੋਂ ਆਏ ਬੱਸਾਂ ਭਰ ਕੇ। ਅਸੀਂ ਤਾਂ ਨਹੀਂ ਸੱਦ ਲਏ, ਉਹ ਆਪਦੇ ਦੁੱਖ ਦੇ ਮਾਰੇ ਆਏ ਨੇ। ਜਾਓ ਉਹਨਾਂ ਪਿੰਡਾਂ 'ਚ ਵੇਖੋ, ਇੱਕ ਇੱਕ ਪਿੰਡ 'ਚ ਚਾਲੀ ਚਾਲੀ ਸਰਜਰੀਆਂ ਹੋਈਆਂ ਨੇ। ਕੀ ਇਹ ਸਹੀ ਹੈ? ਕੀ ਇਹ ਸਹੀ ਹੋ ਰਿਹਾ? ਨਹੀਂ ਹੋ ਰਿਹਾਗਾ। ਯਾਰ ਹੌਲੀ ਮਾੜਾ ਜਿਹਾ ਬੈਂਸ ਸਾਹਿਬ, ਹੌਲੀ ਮਾੜਾ ਜਿਹਾ ਗੱਲ ਕਰ ਰਹੇ, ਹੌਲੀ ਬੋਲ ਲਓ ਮਾੜਾ ਜਿਹਾ। ਤਾਂ ਇਹ ਕੀ ਇਹ ਸਹੀ ਹੋ ਰਿਹਾ? ਸਾਰੇ ਪਾਸੇ ਇਹ ਗੱਲ ਹੈ ਹਨਾ, ਹਰ ਬੰਦਾ ਇਸ ਗੱਲ ਨੂੰ ਕਰ ਰਿਹਾ ਹੈ ਕਿ ਅਸੀਂ ਮਰ ਰਹੇ ਹਾਂ, ਬੱਚੇ ਮਤਲਬ ਇੱਕ ਤਰ੍ਹਾਂ ਨਾਲ ਅਪਾਹਜ ਜੰਮ ਰਹੇ ਨੇ, ਦਿਮਾਗੀ ਤੌਰ ਤੇ ਰਿਟਾਰਡਡ ਜੰਮ ਰਹੇ ਨੇ ਇਹ ਪਾਣੀ ਪੀ ਕੇ। ਮੱਛੀ ਨੂੰ ਕੈਂਸਰ ਕਿਵੇਂ ਹੋ ਗਿਆ ਵੀ ਬਿਆਸ ਦੇ ਵਿੱਚ ਟੈਸਟ ਹੋਇਆ, ਕੋਈ ਦੱਸ ਦੂਗਾ ਇਹਦੇ ਬਾਰੇ? ਆ ਵਲੀਪੁਰ ਚ ਜਿੱਥੋਂ ਇਹ ਬੁੱਢਾ ਨਾਲਾ ਵਿੱਚ ਪੈਂਦਾ ਸਤਲੁਜ ਦੇ, ਉਦੋਂ ਅੱਗੇ ਮੱਛੀ ਵੀ ਨਹੀਂ ਜਾਂਦੀ। ਜਾ ਕੇ ਵੇਖ ਲਓ, ਸ਼ਾਹ ਕਾਲਾ ਪਾਣੀ ਅੰਮ੍ਰਿਤ ਵਰਗੇ ਪਾਣੀ ਚ ਵੜ ਰਿਹਾ। ਸ਼ਰ ਇੱਥੇ ਕੋਈ ਡਰੱਗ ਵੇਚਦਾ ਹੋਵੇ ਆਪਾਂ ਰੋਕਦੇ ਹਾਂ ਜਾਂ ਨਹੀਂ? ਕਿਸ ਦੇ ਡਾਂਗ ਮਾਰ ਕੇ ਭੱਜੇ ਕੋਈ ਆਪਾਂ ਫੜਦੇ ਹਾਂ ਕਿ ਨਹੀਂ? ਇਹ ਸਮੂਹਿਕ ਕਤਲ ਕਰ ਰਹੇ ਨੇ, ਕੌਣ ਰੋਕੂਗਾ ਇਹਨਾਂ ਨੂੰ? ਔਰ ਹੁਣ ਇਹਦੀ ਇਕੱਲੇ ਅਸੀਂ ਨਹੀਂ ਕਹਿ ਰਹੇ, ਇਹਨੂੰ ਤਾਂ ਨੈਸ਼ਨਲ ਪੋਲਿਊਸ਼ਨ ਬੋਰਡ ਨੇ ਵੀ ਕਹਿਤਾ, ਹੁਣ ਤਾਂ ਰੋਕ ਲਓ, ਉਹ ਵੀ ਡੇਟ ਲੰਘ ਗਈ। ਹੁਣ ਦੱਸੋ ਗੈਰ ਕਾਨੂੰਨੀ ਕੌਣ ਹੈ, ਅਸੀਂ ਜਾਂ ਇਹ? ਕਾਨੂੰਨੀ ਕਾਰਵਾਈ ਕਿਹਦੇ ਤੇ ਹੋਣੀ ਚਾਹੀਦੀ ਹੈ? ਇੱਕ ਬੰਦੇ ਮਾਰੇ ਤੇ ਸਾਰਾ ਡਿਸਟ੍ਰਿਕਟ ਹਿੱਲ ਜਾਂਦਾ ਹੈ। ਇੱਥੇ ਸਮੂਹਿਕ ਕਤਲ ਹੋ ਰਿਹਾ, ਇਹਨਾਂ ਤੇ ਚਾਰजेस ਫਰੇਮ ਹੋਣਗੇ। ਆ ਪ੍ਰਿੰਸੀਪਲ ਧਿਰ ਹੈ ਜਿਹੜੀ ਆ ਇੱਥੋਂ ਦੀ ਇੰਡਸਟਰੀ, ਖਾਸ ਕਰ ਡਾਈਂਗ ਵਾਲੇ, ਇਲੈਕਟ੍ਰੋਪਲੇਟਿੰਗ ਵਾਲੇ ਜਿਹੜੇ ਪਾ ਰਹੇ ਨੇ ਵਿੱਚ, ਇਹਨਾਂ ਤੇ ਕੋਈ ਕਾਰਵਾਈ ਹੋਊਗੀ? ਨਹੀਂ ਹੋ ਰਹੀ। ਕਿਉਂ ਨਹੀਂ ਹੋ ਰਹੀ? ਆ ਜਿਹੜੀਆਂ ਤੁਸੀਂ ਗੱਲ ਕਹੀ ਕਲੀਨ ਚਿੱਟਾਂ ਦੇ ਰਿਹਾ ਪੋਲਿਊਸ਼ਨ ਬੋਰਡ, ਕੀ ਇਹਦੀ ਇਹਨੂੰ ਸਸਪੈਂਡ ਕੀਤਾ ਜਾਊਗਾ? ਨਵੀਂ ਕਮੇਟੀ ਬਣਾਈ ਜਾਊਗੀ? ਨਹੀਂ ਹੋ ਰਿਹਾ। ਕਿਉਂ? ਪਹਿਲਾਂ ਤੁਸੀਂ ਔਰ ਹੋਰ ਛੱਡੋ, ਸਾਡੀਆਂ ਗੱਲਾਂ ਛੱਡੋ, ਜੋ ਇਹ ਸਰਕਾਰ ਦੇ ਨੁਮਾਇੰਦੇ, ਮੁੱਖ ਮੰਤਰੀ, ਮੰਤਰੀ, ਸਪੀਕਰ, ਐਮਐਲਏ ਇਹ ਕਹਿੰਦੇ ਰਹੇ ਨੇ ਉਹੀ ਕਰ ਦਿਓ। ਜਾਂ ਪਹਿਲਾਂ ਗਲਤ ਕਹਿ ਰਹੇ ਸੀ ਜਾਂ ਹੁਣ ਗਲਤ ਕਹਿ ਰਹੇ ਹੋ। ਅਸਲ ਕੀ ਹੈ, ਪਹਿਲਾਂ ਵੋਟ ਚਾਹੀਦੀ ਸੀ, ਹੁਣ ਨੋਟ ਚਾਹੀਦੇ ਨੇ। ਆਹ ਫਰਕ ਹੈ, ਇਹ ਫਰਕ ਹੈ। ਔਰ ਮੈਂ ਬਾਕੀ ਪਾਰਟੀਆਂ ਵਾਲੇ ਵੀ ਜਿਹੜੇ ਬੈਠੇ ਨੇ, ਕਿਉਂਕਿ ਇਹਨਾਂ ਨੇ ਵੀ ਇਹੀ ਕਰਤੂਤਾਂ ਕੀਤੀਆਂ ਪਹਿਲਾਂ, ਇਹਨਾਂ ਦੀਆਂ ਵੀ ਸਰਕਾਰਾਂ ਸੀ, ਇਹਨਾਂ ਨੇ ਕੀ ਕੀਤਾ ਉਦੋਂ ਵੀ। ਔਰ ਹੁਣ ਛੋਟੀ ਛੋਟੀ ਗੱਲ ਤੇ ਬੋਲ ਕੇ ਆਪਦੀਆਂ ਵੀਡੀਓ ਪਾਉਂਦੇ ਨੇ ਇਹ ਕਿ ਦੇਖੋ ਪਾਰਲੀਮੈਂਟ 'ਚ ਆਹ ਬੋਲਿਆ, ਜਦ ਕਿ ਉਸ ਗੱਲ ਦਾ ਐਥੀਕਲੀ ਕੋਈ ਮਾਇਨੇ ਹੀ ਨਹੀਂ ਹੁੰਦਾ। ਪਹਿਲਾਂ ਤੁਸੀਂ ਆਪਦੀ ਪਾਰਟੀ 'ਚ ਤਾਂ ਗੱਲ ਕਰ ਲਓ। ਤੁਹਾਡੇ ਬਿਆਨ ਤੋਂ ਬਾਅਦ ਤੁਹਾਡੀ ਪਾਰਟੀ ਕਹਿ ਦਿੰਦੀ ਹੈ ਸਾਡੇ ਵੱਲੋਂ ਨਹੀਂ ਜੀ ਬੋਲਿਆ।
ਉਹ ਜਿਹੜੀਆਂ ਵੀਡੀਓ ਪਾਉਣੇ ਨੇ, ਕਦੇ ਤੁਸੀਂ ਇਹਦੇ ਬਾਰੇ ਬੋਲੂਗੇ ਜੋ ਆ ਮੌਤ ਵੰਡੀ ਜਾ ਰਹੀ ਹੈ, ਜੋ ਉਸ ਦਿਨ ਇੱਥੇ ਹਜ਼ਾਰਾਂ ਦੀ ਗਿਣਤੀ 'ਚ ਲੋਕ ਆਏ ਨੇ? ਕਿਤੇ ਕਿਸੇ ਨੇ ਉਸ ਮੁੱਦੇ ਨੂੰ ਚੁੱਕ ਕੇ ਅਫੀਸ਼ੀਅਲ ਲਾਈਨ ਲਈ ਹੈ ਕਿਸੇ ਪਾਰਟੀ ਨੇ ਕਿ ਗਲਤ ਹੋ ਰਿਹਾ? ਜਿਵੇਂ ਰਾਹੁਲ ਗਾਂਧੀ ਨੇ ਕਿਹਾ ਜੀ ਸਾਡੀ ਸਰਕਾਰ ਬਣੀ ਤਾਂ ਅਸੀਂ ਐਮਐਸਪੀ ਦੇਵਾਂਗੇ, ਸਾਰਿਆਂ ਨੇ welcome ਵੀ ਕੀਤਾ, ਵੈਰੀ ਗੁੱਡ, ਬਹੁਤ ਅੱਛੀ ਗੱਲ ਹੈ। ਤੇ ਕੀ ਇਹਨਾਂ ਦੇ ਦਾਅਵਾ ਕਰਦੇ ਨੇ ਕਿ ਜੇ ਇਹਨਾਂ ਦੀ ਸਰਕਾਰ ਬਣ ਗਈ ਇਸ ਕਾਲੇ ਜ਼ਹਿਰ ਨੂੰ ਬੰਦ ਕੀਤਾ ਜਾਊਗਾ? ਤੇ ਪਹਿਲਾਂ ਜਦੋਂ ਇਹਨਾਂ ਦੀ ਸਰਕਾਰ ਸੀ ਇਸ ਜ਼ਹਿਰ ਨੂੰ ਬੰਦ ਕਿਉਂ ਨਹੀਂ ਕੀਤਾ, ਉਹਦਾ ਸਪਸ਼ਟੀਕਰਨ ਵੀ ਦੇ ਦੇਣ, ਜਾਂ ਫਿਰ ਇਹ ਕਹਿ ਦੇਣ ਕਿ ਇਹ ਸਹੀ ਹੈ। ਫਿਰ ਇਹ ਨੈਸ਼ਨਲ ਪੋਲਿਊਸ਼ਨ ਬੋਰਡ ਤੇ ਕੇਸ ਕਰ ਦੇਣ, ਸਾਡੇ ਤੇ ਵੀ ਕਰ ਦੇਣ, ਉਹਨਾਂ ਲੋਕਾਂ ਤੇ ਵੀ ਕਰ ਦੇਣ ਜੋ ਮਰ ਰਹੇ ਆ ਪਿੰਡ ਪਿੰਡ 'ਚ, ਸ਼ਹਿਰਾਂ 'ਚ ਮਰ ਰਹੇ ਨੇ। ਆ ਤੁਹਾਡੇ ਲਾਗੇ ਹੀ ਆ ਨਾ ਇੱਥੋਂ ਗੌਸਪੁਰ, ਵਲੀਪੁਰ, ਜਾ ਕੇ ਪੁੱਛੋ ਕਿੰਨਿਆਂ ਦੀਆਂ ਸਰਜਰੀਆਂ ਹੋਈਆਂ, ਕਿੰਨਿਆਂ ਨੂੰ ਕਾਲਾ ਪੀਲੀਆ, ਕਿੰਨਿਆਂ ਨੂੰ ਕੈਂਸਰ ਹੈ। ਉਹ ਲੋਹੇ ਦੀ ਪਾਈਪ ਪਾਉਂਦੇ ਆ ਬੋਰ ਕਰਕੇ ਨਾ ਥੱਲੇ, ਇੱਕ ਟਾਈਮ ਤੋਂ ਬਾਅਦ ਗਲਣੀ ਹੁੰਦੀ ਹੈ ਨਾ, ਕੁਝ ਦਿਨਾਂ 'ਚ ਗਲ ਜਾਂਦੀ ਹੈ, ਲੋਹਾ ਫਟਿਆ ਪਿਆ ਹੁੰਦਾ। ਬੰਦੇ ਦੇ ਅੰਦਰ ਜਾ ਕੇ ਕੀ ਕਰੂਗਾ ਇਹ? ਕੋਈ ਮੈਂ ਮਤਲਬ ਇੱਕ ਤਾਂ ਹੁੰਦਾ ਨਾ ਗੁਨਾਹ ਚੋਰੀ ਛਿਪੇ ਹੋ ਗਿਆ, ਸਾਡਾ ਪਾਣੀ ਖੋਹ ਕੇ ਲੈ ਗਏ, ਬਾਕੀ ਸੂਬਿਆਂ ਨੂੰ ਦੇਤਾ ਸੈਂਟਰ ਨੇ, ਚੋਰੀ ਛਿਪੇ ਸਾਈਨ ਹੋਏ ਨਾ, ਚਾਹੇ ਉਹ ਦਰਬਾਰ ਕਿਸੇ ਨੇ ਵੀ ਕੀਤੇ। ਉਹ ਇਹ ਤਾਂ ਸ਼ਰੇਆਮ ਹੋ ਰਿਹਾ, ਇਹਨੂੰ ਕੋਈ ਰੋਕ ਹੀ ਨਹੀਂ ਰਿਹਾ। ਆ ਸ਼ਹਿਰ ਦੇ ਵਿੱਚੋਂ ਲੰਘ ਰਿਹਾ, ਜਾ ਕੇ ਜਮਾਲਪੁਰ ਖੜ ਕੇ ਵਿਖਾ ਦਿਓ, ਖੜਾ ਨਹੀਂ ਜਾਂਦਾ, ਸੰਘ ਮੱਚਦਾ, ਸੱਤ ਦਿਨ ਤੱਕ ਤੁਸੀਂ ਠੀਕ ਨਹੀਂ ਹੁੰਦੇ। ਉਹ ਵਿਚਾਰੇ ਰਹਿਣ ਵਾਲੇ ਲੋਕ ਉਹਦੇ ਨੇੜੇ ਕੌਣ ਨੇ? ਹੁਣ ਕੁਛ ਇੱਕ ਸਾਡੇ ਐਮਐਲਏ ਸਾਹਿਬ ਨੇ ਨੀਂਹ ਪੱਥਰ ਤੋੜਿਆ ਸੀ, ਹੁਣ ਆ ਨੈਸ਼ਨਲ ਪੋਲਿਊਸ਼ਨ ਬੋਰਡ ਨੇ ਕਹਿਤਾ, ਹੁਣ ਰਿਪੋਰਟ ਕਰਾਉਂਗੇ ਕੀ ਉਹਨਾਂ ਅਧਿਕਾਰੀਆਂ ਤੇ ਤੁਸੀਂ ਲੱਗੂਗੇ ਅੱਗੇ? ਔਰ ਆ ਬਾਕੀ ਦੇ ਜਿਹੜੇ ਛੇ ਸੱਤ ਐਮਐਲਏ ਨੇ ਉਹ ਮੂੰਹ 'ਚ ਘੁੰਗਣੀਆਂ ਪਾਈਆਂ, ਬੋਲਦੇ ਕਿਉਂ ਨਹੀਂ? ਆਓ ਸਾਡੇ ਨਾਲ, ਅਸੀਂ ਕਹਾਂਗੇ ਤੁਰੋ ਅੱਗੇ, ਦਿਓ ਅਸਤੀਫਾ ਗਵਰਨਮੈਂਟ ਤੋਂ, ਪੁੱਛੋ ਇਹਨਾਂ ਤੋਂ ਸਵਾਲ, ਕਿਹੜੇ ਬੇਸ ਤੇ ਬਣੇ ਸੀ ਤੁਸੀਂ, ਕਿਹੜੀਆਂ ਗੱਲਾਂ ਕਰਕੇ ਬਣੇ ਸੀ ਤੁਸੀਂ, ਕਿਉਂ ਨਹੀਂ ਕਰ ਰਹੇ, ਕੌਣ ਰੋਕ ਰਿਹਾ? ਔਰ ਪਹਿਲਿਆਂ ਨੂੰ ਵੀ ਮੈਂ ਪੁੱਛਦਾ ਕੀ ਵਜ੍ਹਾ ਸੀ ਇਹ ਜ਼ਹਿਰ ਐ ਵੰਡੀ ਦਾ ਜਾਂਦਾ ਰਿਹਾ, ਤੁਸੀਂ ਚੁੱਪ ਕਰਕੇ ਬੈਠੇ ਰਹੇ?
ਆਮ ਲੋਕ ਕਾਨੂੰਨੀ ਕਾਰਵਾਈ ਤੇ ਜਾਂਦੇ ਆ, ਕੋਈ ਇਹੋ ਜਿਹੀ ਜਗ੍ਹਾ ਤੇ ਜਾਂਦੇ ਆ, ਕਿਸੇ ਡਾਈਂਗ ਤੇ ਜਾਂਦੇ ਆ, ਕਿਸੇ ਫੈਕਟਰੀ ਤੇ ਜਾਂਦੇ ਆ, ਕਾਰਵਾਈ ਕਰਾਉਣ ਤੇ ਆਉਂਦੇ ਤਾਂ ਕਾਰਵਾਈ ਕਿਸ ਬੇਸ ਤੇ ਕਰਾਉਣ? ਕਿਉਂਕਿ ਰਿਪੋਰਟ ਤਾਂ ਪਹਿਲਾਂ ਹੀ ਮੈਂ ਗੱਲ ਕੀਤੀ ਆ, ਉਹ ਬਿਲਕੁਲ ਸਹੀ ਆ ਜਾਂਦੀ ਹੈ। ਜਦੋਂ ਕਾਰਵਾਈ ਪਹੁੰਚਦੀ ਆ ਥਾਣਿਆਂ ਦੇ ਵਿੱਚ, ਉਹ ਉੱਥੇ ਹੀ ਖਤਮ ਹੋ ਜਾਂਦੀ ਹੈ। ਥੋੜਾ ਜਿਹਾ ਰੌਲਾ ਪੈਂਦਾ, ਥੋੜੀ ਦੇਰ ਧਰਨਾ ਵੀ ਹੋ ਜਾਂਦਾ, ਪਰ ਬਾਅਦ ਚ ਫੈਕਟਰੀਆਂ ਡਾਈਂਗਾਂ ਉੱਦਾਂ ਹੀ ਚੱਲਦੀਆਂ।
ਹੁਣ ਆ national pollution board Punjab pollution board ਤੋਂ ਵੀ ਉਤਲੀ ਅਥਾਰਟੀ ਹੈ। ਪੰਜਾਬ ਪੋਲਿਊਸ਼ਨ ਬੋਰਡ ਅਧਿਕਾਰਿਕ ਤੌਰ ਤੇ ਉਹਦੀ ਗੱਲ ਲਈ ਮੰਨਣ ਜੋ ਮੰਨਣੀ ਪਊਗੀ ਕੀ ਉਹਦੀ ਰਿਪੋਰਟ, ਉਹਦਾ ਆਰਡਰ, ਇਹ ਇਹ ਗੱਲ ਤੁਹਾਨੂੰ ਕਲੀਅਰ ਕੱਟ ਨਹੀਂ ਹੋ ਰਹੀ ਕਿ ਇਸ ਤੋਂ ਬਾਅਦ ਇਹਨਾਂ ਤੇ ਕੇਸ ਦਰਜ ਹੋਣਾ ਚਾਹੀਦਾ? ਹੁਣ ਤਾਂ ਰਿਪੋਰਟ ਵੀ ਕਹਿ ਰਹੀ ਹੈ, ਰਾਜ ਸਭਾ ਜਿਹੜਾ ਪਿਛਲਾ ਸੈਸ਼ਨ ਹੋਇਆ, ਹੁਣ ਪੰਜਾਬ ਦੇ ਸਾਰੇ ਡਿਸਟ੍ਰਿਕਾਂ ਦਾ ਪਾਣੀ ਉਹਨਾਂ ਨੇ ਕਿਹਾ ਪੀਣ ਯੋਗ ਨਹੀਂ, ਨਾ ਖੇਤੀ ਯੋਗ ਹੈ। ਇਹ ਰੱਬ ਕਰ ਗਿਆ, ਕਿਹਨੇ ਕੀਤਾ ਹੈ?
ਆ ਸ਼ਾਹ ਕਾਲਾ ਜਾ ਕੇ ਵੇਖ ਲਓ, ਜਦੋਂ ਵਿੱਚ ਵੜਦਾ ਸਤਲੁਜ ਦੇ ਕੀ ਹਾਲ ਹੈ। ਆ ਸਾਹਮਣੇ ਹੀ ਜਾ ਰਿਹਾ। ਮੈਂ ਤਾਂ ਅਸੀਂ ਤਾਂ ਨਹੀਂ ਕਹਿ ਰਹੇ, ਅਸੀਂ ਤਾਂ ਨਹੀਂ ਰੰਗ ਪਾ ਕੇ ਕਾਲਾ ਕਰਤਾ। ਕਿਹਨੇ ਕੀਤਾ? ਹੁਣ ਇਹਨਾਂ ਨੂੰ ਡਾਈਂਗ ਵਾਲਿਆਂ ਨੂੰ ਪੁੱਛ ਲਾਂਦੇ ਜੀ ਅਸੀਂ ਨਹੀਂ ਕੀਤਾ, ਦੂਜਿਆਂ ਨੇ ਕੀਤਾ। ਉਹ ਆਂਦੇ ਨਹੀਂ ਜੀ ਅਸੀਂ ਨਹੀਂ ਕੀਤਾ, ਇਹਨਾਂ ਨੇ ਕੀਤਾ। ਮਤਲਬ ਇਹ
ਫਿਰ ਕਹਿੰਦੇ ਸਾਡੇ ਟਰੀਟਮੈਂਟ ਪਲਾਂਟ ਲੱਗੇ ਹੋਏ ਨੇ, ਪਾਣੀ ਐ ਬਿਲਕੁਲ ਸ਼ੁੱਧ ਹੋ ਕੇ ਨਿਕਲਦਾ ਉਹਦੇ ਚੋਂ।
ਇਹ ਟਰੀਟਮੈਂਟ ਪਲਾਂਟ ਇੱਕ ਤਾਂ ਜਮਾਲਪੁਰ ਜਾ ਕੇ ਵੇਖ ਲਓ ਜਲਵਾ ਉਹਦਾ, ਵੇਖ ਲਓ ਉਹਦੇ ਸੈਂਟਰ ਦੇ ਥੱਲੇ ਕਿਹੋ ਜਿਹਾ ਪਾਣੀ ਹੈ। ਆ ਹੁਣੇ ਜੇ ਅਸੀਂ ਇੱਕ ਹੰਸਲਾ ਨਦੀ ਆ ਫਤਿਹਗੜ੍ਹ ਸਾਹਿਬ ਦੇ ਨੇੜੇ, ਫਤਿਹਬਾਦ ਪਿੰਡ ਹੈ, ਉਹ ਸ਼ਿਵਾਲਕ ਤੋਂ ਆਉਂਦੀ ਤੇ ਠੰਡੇ ਬੁਰਜ ਦੇ ਥੱਲੇ ਦੀ ਵੀ ਜਾਂਦੀ ਸੀ, ਉਹਨੂੰ ਨਾਲਾ ਬਣਾਤਾ, ਉੱਤੇ ਇੱਕ ਐਸਟੀਪੀ ਪਲਾਂਟ ਲੱਗਿਆ, ਉਹਦੇ ਸਾਹਮਣੇ ਖੜੇ ਅਸੀਂ ਤੇ ਝੱਗ, ਕੈਮੀਕਲ, ਗੈਸਸ, ਬੁਲਬੁਲੇ, ਉਹ ਸਾਰਾ ਕੁਝ ਉਹਦੇ ਪਾਣੀ 'ਚ, ਤੇ ਨਾਲ ਚਾਰ ਪਾਈਪਾਂ ਹੋਰ ਲੱਗੀਆਂ ਵੀਆਂ ਜਿਹੜੀਆਂ ਅਨਟਰੀਟਡ ਸਿੱਟ ਰਹੀਆਂ ਨੇ। ਔਰ ਯਾਰ ਦੇਸ਼ ਦਾ ਕਾਨੂੰਨ ਹੈ, ਟਰੀਟਡ ਵੀ ਦਰਿਆ 'ਚ ਨਹੀਂ ਸਿੱਟ ਸਕਦੇ, ਹੋਰ ਛੱਡੋ।
ਤੁਸੀਂ ਹੰਸਲਾ ਨਦੀ ਦੀ ਗੱਲ ਕੀਤੀ, ਹੰਸਲਾ ਨਦੀ ਇੱਕ ਧਾਰਮਿਕ ਤੇ ਪੱਖ ਤੋਂ ਵੀ ਆਪਾਂ ਕਹਿੰਦੇ ਆ ਵੀ ਜੇ ਉਹਦੇ ਪਿੱਛੇ ਇੱਕ ਵੱਡਾ ਇਤਿਹਾਸ ਹੈ। ਦੂਜੇ ਪਾਸੇ ਲੁਧਿਆਣੇ ਦੀ ਵੀ ਗੱਲ ਹੈ, ਜਿਹੜਾ ਬੁੱਢਾ ਦਰਿਆ ਹੈ ਜਿੱਥੇ ਗੁਰ ਬਾਬੇ ਨਾਨਕ ਇੱਥੇ ਆਏ ਸੀਗੇ, ਤੇ ਜਦੋਂ ਸਰਕਾਰ ਨਵੀਂ ਨਵੀਂ ਆਈ ਸੀ ਸ਼ਾਇਦ ਮੇਰੇ ਖਿਆਲ ਕੋਈ ਗੱਲ ਵੀ ਹੋਈ ਸੀ ਵੀ ਇੱਥੇ ਆ ਕੇ ਪਾਣੀ ਪੀ ਕੇ ਦੇਖਣਗੇ ਜਾਂ ਨਹਾ ਕੇ ਦੇਖਣਗੇ, ਯਾਦ ਹੋਏਗੀ ਤੁਹਾਨੂੰ ਇਹ ਗੱਲ?
ਤੇ ਬਾਬੇ ਨਾਨਕ ਨੇ ਨਾਲ ਮਸਲਾ ਪਤਾ ਕੀ ਹੈ ਸ਼ੇਰਾ ਸਭ ਨਹਾਉਣਾ ਸੀ ਦੱਸੋ।
ਪਤਾ ਮੈਨੂੰ ਵੀ ਹੈ, ਬਟ ਕਈ ਵਾਰੀ ਇਸ ਤਰੀਕੇ ਨਾਲ
ਹੁਣ ਮਸਲਾ ਇਹ ਹੈ ਲੈ ਵੀ ਅਸੀਂ ਤਾਂ ਇਹ ਆਨੇ ਆ, ਮੈਂ, ਬੈਂਸ ਸਾਹਿਬ, ਜਸਕੀਰਤ ਜੀ, ਲੱਖਾ, ਲੂੰਬਾ ਸਾਹਿਬ, ਇਹ ਕੀ ਕਹਿ ਰਹੇ ਨੇ ਛੱਡੋ ਪਰੇ, ਸਾਡੀ ਗੱਲ ਨਾ ਮੰਨੋ, ਲੋੜ ਵੀ ਨਹੀਂ ਮੰਨਣ ਦੀ। ਜੋ ਮੁੱਖ ਮੰਤਰੀ ਸਾਹਿਬ ਖੁਦ ਕਹਿੰਦੇ ਰਹੇ ਨੇ ਪਹਿਲਾਂ, ਸਪੀਕਰ ਸਾਹਿਬ ਖੁਦ ਰਹੇ ਕਹਿੰਦੇ ਰਹੇ ਨੇ, ਉਹੀ ਕਰ ਲਓ। ਜਾਂ ਫਿਰ ਦੱਸ ਦਿਓ ਕਿ ਤੁਸੀਂ ਉਦੋਂ ਝੂਠ ਬੋਲ ਰਹੇ ਸੀ, ਹੁਣ ਸੱਚ ਬੋਲ ਰਹੇ ਆ, ਜਾਂ ਫਿਰ ਮੰਨ ਜਾਓ ਕਿ ਹੁਣ ਕਰ ਨਹੀਂ ਪਾ ਰਹੇ। ਅਸੀਂ ਇਹਨਾਂ ਦੇ ਇੱਕ ਵੱਡੇ ਅਹੁਦੇਦਾਰ ਨੂੰ ਮਿਲੇ, ਜਿਹੜੀ ਇੱਕ ਕਮੇਟੀ ਬਣਾਈ ਹੋਈ ਆ ਉਹਦੇ ਬੰਦੇ ਨੂੰ ਵਿਧਾਨ ਸਭਾ ਦੀ। ਅਸੀਂ ਕਿਹਾ ਤੁਹਾਡਾ ਆਂਹਦਾ ਜੀ ਕੈਮਰੇ ਆਫ ਹੈ। ਮੈਂ ਕਿਹਾ ਹਾਂਜੀ ਦੱਸੋ ਕੀ ਗੱਲ ਹੈ। ਆਂਹਦੇ ਜੀ ਪੋਲਿਊਸ਼ਨ ਬੋਰਡ ਤਾਂ ਸਾਡਾ ਕਰਪਟ ਹੈ, ਤੇ ਅਸੀਂ ਕਿਹਾ ਇਹਨੂੰ ਸਸਪੈਂਡ ਕਰ ਦਿਓ, ਨਵੀਂ ਕਮੇਟੀ ਬਣਾ ਦਿਓ। ਆਂਹਦੇ ਉਹ ਤਾਂ ਉੱਤੋਂ ਕਰਨਗੇ ਜੀ। ਹੁਣ ਮੈਨੂੰ ਦੱਸੋ ਬਾਨਵੇਂ ਇਹਨਾਂ ਦੇ ਜਿਤਾਏ, ਹੁਣ ਰੱਬ ਕਰੂਗਾ ਆ ਕੇ ਕਿ ਇਹ ਕਰਨਗੇ? ਤੇ ਜਿਹੜਾ ਇਹਨਾਂ ਦੇ ਉੱਤੇ ਦਿੱਲੀ 'ਚ ਬੈਠਾ ਉਹਨੇ ਗੰਗਾ ਜਮਨਾ ਦਾ ਕੀ ਹਾਲ ਕੀਤਾ ਉਹ ਵੇਖ ਲਓ ਜਾ ਕੇ। ਉਹ ਇਹ ਇੰਡਸਟਰੀ ਦੇ ਨਾਂ ਤੇ ਇੱਕ ਇਹ ਕਹਿੰਦੇ ਨੇ ਡਿਵੈਲਪਮੈਂਟ ਦੇ ਵਿਰੋਧੀ ਨੇ। ਇਹ ਡਿਵੈਲਪਮੈਂਟ ਦੁਨੀਆ 'ਚ ਨਹੀਂ ਹੋਈ, ਅਮਰੀਕਾ 'ਚ, ਯੂਰਪ 'ਚ ਨਹੀਂ ਹੋਈ। ਲੰਡਨ ਦੇ ਵਿੱਚ ਥੇਮਸ ਦਰਿਆ ਵਹਿੰਦਾ ਹੈ, ਕਿੰਨਾ ਗੰਦਾ ਸੀ, ਕਿੰਨਾ ਸਾਫ਼ ਕਰਤਾ। ਆ ਸਿਆਨ ਦਰਿਆ ਉਹਦੇ 'ਚ ਪੈਰਿਸ 'ਚ ਹੈ, ਮਹਾ ਗੰਦਾ ਸੀ, ਕਾਫੀ ਹੱਦ ਤੱਕ ਠੀਕ ਕਰਤਾ। ਓਲੰਪਿਕ ਦਾ ਮਾਰਚ ਪਾਸਟ ਉੱਤੇ ਕਰਾਇਆ ਉਹਨਾਂ ਨੇ। ਤੁਸੀਂ ਗੱਲ ਗੱਲ ਤੇ ਬੰਦੇ ਬਾਹਰ ਭੇਜ ਦਿੰਦੇ ਹੋ, ਸਕੂਲ ਵੇਖਣ ਚੱਲੇ, ਫਲਾਨਾ ਵੇਖਣ ਚੱਲੇ ਆ, ਇਹ ਵੀ ਵੇਖ ਲਓ ਉਹਨਾਂ ਨੇ ਕਿਵੇਂ ਕਾਬੂ ਕੀਤਾ। ਜਾਂ ਇਹਦੇ ਸਾਥੋਂ ਪੁੱਛਦੇ ਨੇ, ਤੁਸੀਂ ਦੱਸੋ ਜੀ, ਮੈਂ ਆ ਤੁਹਾਡੇ ਕੈਮਰੇ ਰਾਹੀਂ ਇਹਨਾਂ ਨੂੰ ਪੁੱਛਦਾ ਕਿ ਤੁਹਾਡੀ ਸਰਕਾਰ ਤੇ ਇੰਡਸਟਰੀ ਵਾਲੇ ਇਹ ਵਾਅਦਾ ਕਰਨਗੇ, ਸਾਡੀ ਗੱਲ ਮੰਨ ਲੈਣਗੇ, ਅਸੀਂ ਦੇ ਦਿੰਨੇ ਆ।
ਅਸੀਂ ਸੋਲੂਸ਼ਨ ਦੇ ਦਿੰਨੇ ਆ, ਮੰਨਣਗੇ? ਪੁੱਛਦੇ ਕਿਉਂ ਨੇ? ਅਸਲ 'ਚ ਇਹਨਾਂ ਨੇ ਬਚਣਾ, ਡਾਈਵਰਟ ਕਰਨਾ ਚਾਹੁੰਦੇ ਆ ਬਾਹਰ ਗੱਲ ਨੂੰ। ਅਸੀਂ ਆਨੇ ਆ ਗੁਨਾਹ ਹੋ ਰਿਹਾ, ਸਰਕਾਰ ਲਾ ਐਂਡ ਆਰਡਰ ਦੀ ਜ਼ਿੰਮੇਦਾਰ ਹੈ, ਇੱਕ ਕਤਲ ਤੇ ਬੋਲ ਪੈਂਦੀ ਹੈ, ਇੰਨਾ ਕਤਲ ਹੋ ਰਿਹਾ, ਕਦੋਂ ਕੰਮ ਕਾਰਵਾਈ ਕਰਨਗੇ? ਤੇ ਜੇ ਨਹੀਂ ਕਰ ਰਹੇ ਤਾਂ ਆਮ ਸੌਰੀ, ਤੁਸੀਂ ਬੈਠੇ ਕੀ ਕਰ ਰਹੇ ਹੋ ਸਰਕਾਰਾਂ ਤੇ?
ਗੱਲ ਹੈ, I T cell ਤੁਹਾਡੇ ਤੇ ਵੀ ਫਿਰ ਸਿੱਧਾ ਆ ਜਾਂਦਾ, ਤੁਹਾਡੇ ਤੇ ਵੀ ਸਵਾਲ ਚ I T cell ਕਹਿੰਦਾ ਵੀ ਇਹ ਬਸ ਰੋਲਾ ਪਾਉਣ ਜੋਗੇ ਆ, ਗੱਲਾਂ ਬਾਤਾਂ ਕਰਨ ਜੋਗੇ ਹੀ ਆ ਬਸ।
ਉਹ ਤਾਂ ਲੱਗੇ ਹੀ ਰਹਿੰਦੇ ਆ। ਚਲੋ ਅਸੀਂ ਕਮ ਸੇ ਕਮ ਇਹ ਤਾਂ ਮੰਨ ਲਿਆ ਵੀ ਅਸੀਂ ਗੱਲਾਂ ਬਾਤਾਂ ਕਰ ਰਹੇ ਹਾਂ। ਹੁਣ ਜਾਂ ਤਾਂ ਇਹ ਦੱਸ ਦਿਓ ਗਲਤ ਕਰ ਰਹੇ ਹਾਂ। ਔਰ ਦੂਜੀ ਗੱਲ ਕਰਨ ਕਰਾਉਣ ਦੀ, ਵੈਸੇ ਤਾਂ ਆਪਦੀਆਂ ਉਪਲਬਧੀਆਂ ਨਹੀਂ ਦੱਸਣੀਆਂ ਚਾਹੀਦੀਆਂ। ਆ ਮੁੱਦਕੀ ਮੋਰਚੇ 'ਚ ਮੋਮਜਾਮਾ ਥੱਲੇ ਰਾਜ ਕਿਹਨੇ ਰੋਕਿਆ? ਆ ਮੱਤੇਵਾੜੇ ਦਾ ਜਗ੍ਹਾ ਜਿਹੜਾ ਹੋ ਰਿਹਾ ਸੀ, ਇਹ ਕਿਹਨੇ ਰੋਕਿਆ? ਆ ਪੰਜਾਬ ਯੂਨੀਵਰਸਿਟੀ 'ਚ ਜਦੋਂ ਇਲੈਕਸ਼ਨ ਨਹੀਂ ਹੋ ਰਹੇ ਸੀ ਸੈਨੇਟ ਦੇ, ਕਿਹਨੇ ਕਰਵਾਏ ਹੈ? ਅਸੀਂ ਸੀ ਸਾਰੇ। ਆ ਦੂਸਰਾ ਕੀ ਕਹਿੰਦੇ ਹੁੰਦੇ ਆ, ਜੀਰਾ ਫੈਕਟਰੀ ਕਿਵੇਂ ਬੰਦ ਹੋ ਗਈ ਜਿਹੜੀ ਪਾਣੀ ਬੋਰ ਕਰਕੇ ਥੱਲੇ ਸਿੱਟ ਰਹੀ ਸੀ? ਅਸੀਂ ਸੀ ਸਾਰੇ। ਔਰ ਮੈਂ ਸੈਕੰਡ ਛੱਡੋ ਯਾਰ, ਅਸੀਂ ਉਹ ਚ ਕੋਈ ਪਰਸਨਲ ਲੈਣਾ ਹੈ? ਆਪਦੇ ਕੰਮ ਛੱਡ ਕੇ ਅੱਜ ਮੇਰੀ ਪ੍ਰੈਸ ਦੀ ਉੱਥੇ ਪ੍ਰੈਸ ਫਿਲਮ ਦੀ ਪ੍ਰੈਸ ਮਿਲਣੀ ਵੀ ਸੀ ਤੇ ਮੇਰੇ ਕੁਝ ਕੰਮ ਹੈ, ਮੈਂ ਬੰਬੇ ਜਾਣਾ, ਮੈਂ ਉਹ ਛੱਡ ਕੇ ਇੱਥੇ ਤੁਹਾਡੇ ਕੋਲੇ ਖੜਾ। ਕਿਉਂ ਖੜਾ? ਕਿ ਕੁਝ ਫਾਇਦਾ ਹੋ ਜੇ ਕੁਝ ਲੋਕ। ਅੱਜ ਜਿਹੜਾ ਆ ਬੈਂਸ ਸਾਹਿਬ ਨੇ, ਜਸਕੀਰਤ ਜੀ ਨੇ, ਲੂੰਬਾ ਜੀ ਨੇ, ਮੈਂ ਇਲੈਕਸ਼ਨ ਲੜਨੇ ਆ ਯਾਰ, ਪਹਿਲਾਂ ਨਾ ਲੜ ਲਏ, ਪੰਦਰਾਂ ਪੰਦਰਾਂ ਵੀਹ ਵੀਹ ਟਿਕਟਾਂ ਲੈ ਕੇ ਅੱਗੇ ਪਿੱਛੇ ਤੁਰੇ ਫਿਰਦੇ ਨੇ। ਨਹੀਂ ਲੜਨੇ ਅਸੀਂ। ਅਸੀਂ ਸਿਰਫ ਇੱਕ ਕੰਮ ਕਹਿ ਰਹੇ ਹਾਂ ਕਿ ਉਹ ਬੰਦੇ ਰੱਬ ਦਿਓ, ਸ਼ਰੇਆਮ ਕਤਲ ਹੋ ਰਿਹਾ, ਇਹਨੂੰ ਰੋਕੋ, ਇਹਨੂੰ ਸਹੀ ਕਰ ਲਓ। ਇਹ ਉਹ ਪੰਜਾਬ ਸੀ ਜਿਹਦਾ ਪਾਣੀ ਪੀ ਕੇ ਲੋਕ ਆਂਦੇ ਸੀ ਡੰਡ ਮਾਰੋ ਸਿਹਤ ਬਣ ਜਾਂਦੀ ਸੀ। ਹੁਣ ਇਹਦਾ ਪਾਣੀ ਪੀਓ ਕੈਂਸਰ ਹੋ ਜਾਂਦਾ। ਗਵਾਂਢੀ ਸੂਬਾ ਤੁਹਾਡਾ ਪਾਣੀ ਨਹੀਂ ਪੀਣ ਨੂੰ ਰੈਡੀ, ਉਹ ਆਂਦਾ ਕੈਂਸਰ ਹੈ। ਤੁਹਾਡੇ ਸੂਬੇ 'ਚੋਂ ਕੈਂਸਰ ਟ੍ਰੇਨ ਜਾਂਦੀ ਹੈ। ਸ਼ਰਮ ਕਰ ਲਓ ਥੋੜੀ ਬਹੁਤ ਕੁਛ। ਜੇ ਨਹੀਂ ਕਰ ਸਕਦੇ ਤਾਂ ਕੀ ਕਰੀਏ ਫਿਰ? ਰੋਕੀਏ ਨੇ ਤਾਂ ਹੋਰ ਕੀ ਕਰੀਏ? ਗੁਰੂ ਸਾਹਿਬ ਨੇ ਕੀ ਕਿਹਾ ਸੀਗਾ? ਚੁਕਾਰ ਰਜ਼ਾ ਹਮਾਲਾ ਦੀ ਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਜਦੋਂ ਕੋਈ ਹੀਲਾ ਚੀਲਾ ਨਹੀਂ ਰਹਿੰਦਾ ਜ਼ੁਲਮ ਦੇ ਖਿਲਾਫ ਤਾਂ ਚੱਕ ਲਓ ਤਲਵਾਰ। ਹੁਣ ਅਸੀਂ ਕਮ ਸੇ ਕਮ ਇਹ ਤਾਂ ਕਹਿ ਸਕਦੇ ਕਿ ਬੰਦ ਕਰਾਂਗੇ। ਅਸੀਂ ਤਾਂ ਤਲਵਾਰ ਵੀ ਨਹੀਂ ਚੱਕ ਰਹੇ, ਅਸੀਂ ਤਾਂ ਲੀਗਲ ਗੱਲ ਕਹਿ ਰਹੇ ਹਾਂ ਕਿ ਜਿਹੜਾ ਨੈਸ਼ਨਲ ਪੋਲਿਊਸ਼ਨ ਬੋਰਡ ਨੇ ਕਹਿਤੀ ਹੈ ਕਿ ਬੰਦ ਕਰੋ ਇਹਨੂੰ, ਉਹਨੇ ਵੀ ਕਹਿਤਾ ਤੁਸੀਂ ਨਹੀਂ ਕਰੋਗੇ ਤਾਂ ਭਾਈ ਫਿਰ ਅਸੀਂ ਕਰਾਂਗੇ। ਕਿਵੇਂ ਕਰਾਂਗੇ? ਪੰਦਰਾਂ ਸਤੰਬਰ ਤੱਕ ਡੇਟ ਹੈ ਸਰਕਾਰ ਨੂੰ, ਨਹੀਂ ਉਦੋਂ ਤੱਕ ਕੀਤਾ ਤਾਂ ਫਿਰ ਅਸੀਂ ਕਦੋਂ, ਕਿਹੜੇ ਦਿਨ, ਕਿਵੇਂ ਤੇ ਕਿਸ ਤਰੀਕੇ ਨਾਲ, ਕਿੱਥੇ, ਇਹ ਕਵਾਂਗੇ ਨਹੀਂ, ਕਰਕੇ ਵਿਖਾਵਾਂਗੇ।
amitoj mann ਨੇ ਕਹਿੰਦੇ ਨੇ ਵੀ ਬੜੀ ਗੱਲ ਹੁੰਦੀ ਹੈ ਸੋਸ਼ਲ ਮੀਡੀਆ ਤੇ ਵੀ ਇੱਕ ਇਲੈਕਸ਼ਨਾਂ ਤੋਂ ਪਹਿਲਾਂ ਪ੍ਰੈਸ਼ਰ ਗਰੁੱਪ ਬਣਾਇਆ ਸੀ, ਕਿੱਥੇ ਗਿਆ ਉਹ? ਜੂਝਦਾ ਪੰਜਾਬ ਤੁਸੀਂ ਕਿਹਾ ਸੀ ਵੀ ਬਣਾਇਆ ਸੀ ਇੱਕ ਗਰੁੱਪ, ਉਹ ਕਿੱਥੇ ਚਲਾ ਕਿੱਥੇ ਗਿਆ?
ਅਸਲ 'ਚ ਨਾ ਜਿਹੜਾ ਤੁਸੀਂ ਪਹਿਲਾਂ ਹੀ ਜ਼ਿਕਰ ਕਰਤਾ, ਇਹਦਾ ਜਵਾਬ ਆਪ ਹੀ ਦਿੱਤਾ। ਜਿਹੜੇ I T cell ਬਣੇ ਹੋਏ ਨੇ, ਇਹ ਇਕੱਲੇ ਪਾਰਟੀਆਂ ਦੇ ਨਹੀਂਗੇ, ਪ੍ਰਾਈਵੇਟ ਇੰਡੀਵਿਜੂਅਲ ਬੰਦਿਆਂ ਨੇ ਵੀ ਬਣਾਏ ਹੋਏ ਨੇ, ਕਿਉਂਕਿ ਚਾਰ ਪੰਜ ਚਾਲੀ ਪੰਜਾਹ ਆਈਡੀਆਂ ਬਣਾ ਲਓ। ਉਹ ਹੁਣੇ ਮੈਂ ਤੁਹਾਨੂੰ ਦੱਸ ਕੇ ਹਟਿਆ ਅਸੀਂ ਕੀ ਕੀਤਾ ਪਹਿਲਾਂ, ਇਹ ਕਿਹਨੇ ਕੀਤਾ ਹੈ?
ਇਹ ਗਰੁੱਪ ਵਾਲੇ ਬੰਦੇ ਹੀ ਨੇ। ਕੀ ਉਦੋਂ ਤੁਹਾਨੂੰ ਉੱਥੇ ਦਵਿੰਦਰ ਸ਼ਰਮਾ ਨਹੀਂ ਨਜ਼ਰ ਆਇਆ, ਹਮੀਰ ਸਿੰਘ ਨਹੀਂ ਨਜ਼ਰ ਆਇਆ, ਸਰਬਜੀਤ ਧਾਲੀਵਾਲ ਨਹੀਂ ਨਜ਼ਰ ਆਇਆ, ਦੀਪਕ ਚਨਾਰਥਲ ਨਹੀਂ ਨਜ਼ਰ ਆਇਆ, ਮੈਂ ਨਹੀਂ ਨਜ਼ਰ ਆਇਆ ਹਰ ਥਾਂ ਤੇ? ਇਸ ਇਹਨਾਂ ਮਹਾ ਬੇਵਕੂਫਾਂ ਨੂੰ ਮੈਂ ਇਹ ਗੱਲ ਪੁੱਛਣਾ ਚਾਹੁੰਦਾ, ਗੱਲ ਕਰਨ ਤੋਂ ਪਹਿਲਾਂ ਸੋਚ ਤਾਂ ਲਿਆ ਕਰੋ। ਹੁਣ ਮੈਂ ਤੁਹਾਨੂੰ ਕਹਾਂ, ਤੁਸੀਂ ਤਾਂ ਆਂਦੇ ਸੀ ਐ, ਤੁਸੀਂ ਜੀਨ ਪਾਈ ਖੜੇ ਹੋ, ਹੈਂ, ਤੁਸੀਂ ਤਾਂ ਆਂਦੇ ਸੀ ਮੈਂ ਚਿੱਟੀ ਜੀਨ, ਮਤਲਬ ਕੋਈ ਗੱਲ ਬਣਦੀ ਹੈ ਯਾਰ? ਇਹ ਮਾੜਾ ਮੋਟਾ ਤਾਂ ਸੋਚ ਕੇ ਬੋਲ ਲਓ ਪਤੰਦਰੋ, ਵੇਖ ਤਾਂ ਲਓ ਖੱਬੇ ਸੱਜੇ, ਵੇਂਦੇ ਹੀ ਕੁਛ ਨਹੀਂ। ਹੁਣ ਮੇਰੇ ਤੇ ਇਹ ਇਲਜ਼ਾਮ ਤਾਂ ਲਾ ਨਹੀਂ ਸਕਦੇ ਕਿ ਅਸੀਂ ਟਿਕਟਾਂ ਲੈ ਲਈਆਂ ਜਾਂ ਪੈਸੇ ਲੈ ਲਏ ਜਾਂ ਕੁਝ ਹੋਰ ਕਰ ਲਿਆ, ਚੱਲ ਆਹੀ ਕਹਿ ਦਿਓ। ਔਰ ਇਹ ਲੋਕ ਨਹੀਂ ਕਹਿ ਰਹੇ, ਇਹ ਉਹੀ I T cell ਵਾਲੇ ਨੇ। ਇਹਨਾਂ ਦੀ ਪਰਵਾਹ ਨਾ ਕਰੋ, ਇਹਨਾਂ ਨੂੰ ਗੌਰ ਵੀ ਨਾ ਕਰੋ, ਇਹਨਾਂ ਵੱਲ ਧਿਆਨ ਵੀ ਨਾ ਦਿਓ, ਆਪਦੇ ਕੰਮ ਵੱਲ ਧਿਆਨ ਦਿਓ, ਤੁਹਾਡਾ ਕਰਮ ਬੋਲੇ। ਅਸੀਂ ਭਰਾਵਾ ਕਰਮ ਹੀ ਕਰ ਰਹੇ ਹਾਂ, ਆਪਦੇ ਕੰਮ ਛੱਡ ਕੇ ਤੁਰੇ ਫਿਰਦੇ ਹਾਂ। ਮੈਨੂੰ ਦੱਸ ਦੇ ਕੋਈ ਕਿਸੇ ਨੇ ਮੈਨੂੰ ਚੈੱਕ ਦਿੱਤਾ ਹੋਵੇ ਜਾਂ ਮੈਂ ਕਿਸੇ ਪਾਰਟੀ ਦੀ ਮਦਦ ਕੀਤੀ ਹੋਵੇ। ਆ ਲੋਕ ਇੱਥੇ ਐਸਪੀ ਜਾਣਦਾ ਹੋਵੇ ਨਾ, ਐ ਛਾਲ ਮਾਰ ਕੇ ਬਦਲ ਜਾਂਦੇ ਨੇ। ਆ ਮੁੱਖ ਮੰਤਰੀ ਤਾਂ ਮੇਰੇ ਘਰ ਆਇਆ ਕਿੰਨੇ ਵਾਰੀ, ਮੈਂ ਤਾਂ ਨਹੀਂ ਲਿਹਾਜ਼ ਕੀਤੀ। ਮੈਂ ਨਾ ਗਲਤ ਹੈ ਗਲਤ ਹੈ, ਸਹੀ ਹੈ ਸਹੀ ਹੈ।
ਸਾਹਿਬ ਦੇ ਵੀ ਬੜੇ ਕਰੀਬੀ ਹੈ।
ਉਹਨਾਂ ਨੂੰ ਉਹ ਪਹਿਲਾਂ ਦੇ ਨੇ, ਉਹਨਾਂ ਦੇ ਪੈਰੀ ਹੱਥ ਅੱਜ ਦੇ ਨਹੀਂ, ਅੱਜ ਤੋਂ ਚਾਲੀ ਸਾਲ ਦੇ ਲਾਉਂਦੇ ਨੇ, ਸਾਨੂੰ ਵੀ ਉਦੋਂ ਦੇ ਜਾਣਦੇ ਨੇ। ਬਟ ਉਹ ਕੋਈ ਰਾਜਨੀਤਿਕ ਸਲਾਹ ਦੇ ਰਹੇ ਹੋਣ ਇਹੋ ਜਿਹਾ ਕੁਝ ਨਹੀਂਗਾ। ਆਪਾਂ ਨੂੰ ਜ਼ਿੰਦਗੀ 'ਚ, ਦੁਨੀਆ 'ਚ, ਮੈਨੂੰ ਇਹ ਦੱਸੋ, ਸੁਖਬੀਰ ਬਾਦਲ ਨਹੀਂ ਸਾਰਿਆਂ ਨੂੰ ਜਾਣਦੇ ਸੀ? ਸਾਰਿਆਂ ਨੂੰ ਹੀ ਜਾਣਦੇ ਸੀ। ਕੀ ਆ ਚੰਨੀ ਜੀ ਨਹੀਂ ਜਾਣਦੇ ਸੀ? ਇਹ ਵੀ ਸਾਰਿਆਂ ਨੂੰ ਜਾਣਦੇ ਸੀ। ਤੇ ਨਵੀਂ ਗੱਲ ਕੀ ਹੈ? ਅਸਲ 'ਚ ਕੀ ਹੁੰਦਾ, ਕੁਝ ਕਹਿਣ ਨੂੰ ਮਿਲਦਾ ਨਹੀਂ, ਫਿਰ ਊਟ ਪਟਾਂਗ ਗੱਲਾਂ ਕਰੋ। ਔਰ ਸੈਕੰਡ, ਕੋਈ ਜਾਣਨ ਵਾਲਾ ਬੰਦਾ ਅਗਰ ਹੈ, ਕੀ ਉਹ ਤੁਹਾਡਾ ਕੰਮ ਕਰ ਦੂਗਾ? ਮੈਂ ਕਿੰਨੇ ਵਾਰੀ ਕਹਿ ਚੁੱਕਿਆ, ਸਰਕਾਰ ਸਰਕਾਰ ਹੁੰਦੀ ਹੈ, ਸਟੇਟ ਸਟੇਟ ਹੁੰਦੀ ਹੈ। ਨਹੀਂ ਮੰਨਦੇਗੇ, ਨਹੀਂ ਕਰਦੇਗੇ। ਅਸੀਂ ਪੌਣੇ ਦੋ ਸਾਲ ਪਹਿਲਾਂ ਗਏ ਸੀ ਮਿਲਣ, ਮੈਂ ਤੇ ਲੱਖਾ, ਹੋਰ ਵੀ ਵਾਹਵਾ ਜਣੇ ਸੀ। ਸਾਨੂੰ ਆਂਦੇ ਸੀ ਕਰਾਂਗੇ। ਬਾਹਰ ਨਿਕਲ ਕੇ ਅਸੀਂ ਕਿਹਾ ਵੀ ਸੀ ਕਿ ਹਾਂ ਯਾਰ, ਕਹਿ ਤਾਂ ਰਹੇ ਆ, ਚੰਗੀ ਗੱਲ ਲੱਗੀ, ਮੁੱਦਿਆਂ ਦਾ ਪਤਾ ਹੈ।
ਤੁਹਾਡਾ ਬਿਆਨ ਅੱਜ ਵੀ ਯਾਦ ਹੈ, ਤੁਸੀਂ ਕਿਹਾ ਸੀ ਪੰਜਾਬ ਨੂੰ ਸੁਣਨ ਵਾਲਾ ਮੁੱਖ ਮੰਤਰੀ ਮਿਲਿਆ।
ਨਹੀਂ, ਪੰਜਾਬ ਨੂੰ ਨਹੀਂ, ਮੈਂ ਕਹੇਗਾ ਜਿਹਨੂੰ ਉਹਨਾਂ ਮੁੱਦਿਆਂ ਦਾ ਪਤਾ ਹੈ, ਜਿਹੜੇ ਮੁੱਦਿਆਂ ਨੂੰ ਕਿਸੇ ਨੂੰ ਕੰਨ 'ਚ ਨਹੀਂ ਕਹਿਣਾ ਪੈ ਰਿਹਾ ਆ ਕੇ। ਔਰ ਇਹ ਗੱਲ ਮੈਂ ਕਹੀ ਸੀ, ਮੈਂ ਅੱਜ ਵੀ ਕਹਿਣਾ, ਪਰ ਮੈਨੂੰ ਸਮਝ ਨਹੀਂ ਆਉਂਦੀ ਉਹ ਸਾਰੀਆਂ ਗੱਲਾਂ ਗਈਆਂ ਕਿੱਧਰ। ਸਾਡੇ ਨਾਲ ਹੀ ਵਾਅਦਾ ਕੀਤਾ ਹੀ ਕਰਾਂਗੇ, ਨਹੀਂ ਕੀਤਾ। ਅਸੀਂ ਤਾਂ ਖੜੇ ਹੋ ਗਏ ਨਾ, ਅਸੀਂ ਤਾਂ ਨਹੀਂ ਉਹਨੂੰ ਜਸਟੀਫਾਈ ਕਰਦੇ, ਖੜੇ ਹੋ। ਉਦੋਂ ਵੀ ਖੜੇ ਸੀ, ਉਦੋਂ ਵੀ ਜੀਰਾ ਫੈਕਟਰੀ ਨੂੰ ਲੈ ਕੇ, ਮੱਤੇਵਾੜੇ ਨੂੰ ਲੈ ਕੇ ਅਸੀਂ ਵਿਰੋਧ ਹੀ ਕਰ ਰਹੇ ਸੀ। ਪਰ ਜਿਹੜੀ ਗੱਲ ਉਹਨੇ ਕਹੀ, ਮੈਨੂੰ ਲੱਗਿਆ ਯਾਰ ਕਮ ਸੇ ਕਮ ਇਹਨੂੰ ਮੁੱਦਿਆਂ ਦਾ ਤਾਂ ਪਤਾ ਹੈ। ਪਰ ਅੱਜ ਉਹਨਾਂ ਮੁੱਦਿਆਂ ਤੇ ਜ਼ੀਰੋ। ਇਹ ਹੋਰ ਵੀ ਜ਼ਿਆਦਾ ਦੁੱਖ ਹੈ, ਗੁੱਸਾ ਵੀ ਜ਼ਿਆਦਾ ਹੈ ਕਿ ਯਾਰ ਬਾਕੀ ਕਰਨ ਤਾਂ ਕਰਨ, ਤੂੰ ਵੀ ਕਰੀ ਜਾਂਦਾ ਜਿਹੜਾ ਨਾਰੇ ਲਾਉਂਦਾ ਰਿਹਾ ਪਹਿਲਾਂ। That's it.
ਅੰਤ 'ਚ ਮੈਂ ਇਹੀ ਪੁੱਛਾਂਗਾ ਕਿ ਅਸੀਂ ਨਹੀਂ ਨਹੀਂ ਕਿ ਐਂਡ ਤੇ ਇਹੀ ਸਵਾਲ ਹੈ ਵੀ ਅਸੀਂ ਅਵੇਅਰ ਹੈਗੇ ਆ, ਕਿਉਂਕਿ ਅੱਜ ਜੇ ਮੈਂ ਸਤਲੁਜ ਦਾ ਪੁਲ ਦੇਖਦਾ ਤਾਂ ਉੱਥੇ ਲੋਕੀ ਲਿਫਾਫੇ ਲੈ ਕੇ ਆਉਂਦੇ ਆ, ਪਲਾਸਟਿਕ ਦਾ ਲਿਫਾਫਾ ਨਾਲ ਸੁੱਟਦੇ ਨੇ।
ਅੱਛਾ, ਜੇ ਪੁੱਛਣਾ ਬਾਕੀ ਹੈ
ਚਲੋ ਜੋ ਵੀ ਉਹਨਾਂ ਦੇ ਮੈਂ ਕਵਾਂਗਾ, ਉਹਨਾਂ ਦਾ ਜੋ ਫੇਥ ਹੈ, ਉਸ ਨੂੰ ਟਰਸਟ ਹੈ, ਉਸ ਨੂੰ ਮੈਂ ਕੁਝ ਨਹੀਂ ਕਹਿੰਦਾ, ਪਰ ਲਿਫਾਫਾ ਨਾਲ ਸੁੱਟਣਗੇ ਗੰਦ।
ਯਾਰ, ਮੈਨੂੰ ਦੱਸੋ, ਪਿੰਡਾਂ ਦੇ ਛੱਪੜ ਸਰਕਾਰ ਗੰਦੇ ਕਰ ਗਈ ਜਾਂ ਇੰਡਸਟਰੀ ਗੰਦੇ ਕਰ ਗਈ? ਉਹ ਤਾਂ ਅਸੀਂ ਗੰਦੇ ਕੀਤੇ ਆ। ਐਂ ਹੀ ਆ ਦਰਿਆ ਜਿਹੜੇ ਜਿੱਥੇ ਅਸੀਂ ਡੰਪਿੰਗ ਯਾਰਡ ਬਣਾ ਲਿਆ ਦਰਿਆਵਾਂ ਨੂੰ, ਕੀ ਇਹ ਸਹੀ ਹੈ ਤਰੀਕਾ?
ਇਹ ਸਾਰਾ ਕੁਝ ਅਸੀਂ ਕਰਦੇ ਹਾਂ ਯਾਰ, ਲੋਕ ਵੀ ਜ਼ਿੰਮੇਦਾਰ ਨੇ। ਸਰਕਾਰ ਨੋ ਡਾਊਟ ਕਿ ਹੈੱਡ ਹੁੰਦੀ ਹੈ ਔਰ ਪ੍ਰਿੰਸੀਪਲ ਜਿਹੜੀ ਧਿਰ ਹੈਗੀ ਆ ਉਹ ਇੰਡਸਟਰੀ, ਕਿਉਂਕਿ ਉਹ ਬਹੁਤ ਮਹਾ ਮੁਨੀ ਪੋਲਿਊਸ਼ਨ ਸਿੱਟ ਰਹੀ ਹੈ ਅੰਦਰ। ਤੁਸੀਂ ਡਾਈਂਗ ਵਾਲਿਆਂ ਦਾ ਜੇ ਉਹਦੀ ਗਿਣਤੀ ਕਰ ਲਓ ਨਾ, ਕਿੰਨੇ ਲੀਟਰ, ਕਿੰਨੇ ਸੌ ਲੀਟਰ ਸਿੱਟਦੇ ਨੇ ਹਰ ਰੋਜ਼, ਉਹ ਬਹੁਤ ਹੈ। ਬਟ ਜਿਹੜਾ ਚਾਹੇ ਥੋੜੇ ਦਾ ਵੀ ਦੋਸ਼ੀ ਹੋਵੇ, ਹੈ ਤਾਂ ਸਹੀ। ਸਾਰੇ ਹੀ ਗੰਦ ਪਾ ਰਹੇ ਨੇ। ਮੇਰੀ ਗੁਜ਼ਾਰਿਸ਼ ਹੈ, ਅਸੀਂ ਜਿਹੜਾ ਆ ਖੇਤਾਂ 'ਚ ਵੀ ਭਰ ਭਰ ਮੁੱਠੀਆਂ ਸਿੱਟੀ ਜਾਂਦੇ ਆ ਰੇਹਾਂ ਦੀਆਂ ਤੇ ਉਹ ਸਪਰੇਆਂ ਕਰੀ ਜਾਂਦੇ, ਉਹ ਵੀ ਗਲਤ ਹੈ। ਅਸੀਂ ਸਾਰੇ ਜ਼ਿੰਮੇਦਾਰ ਹਾਂ। ਅਸੀਂ ਵੀ ਉਹੀ ਕਹਿ ਰਹੇ ਹਾਂ ਸਾਰਿਆਂ ਨੂੰ ਕਿ ਉਹ ਬੰਦਿਓ ਰੱਬ ਦਿਓ, ਇਹ ਜਦੋਂ ਪਾਣੀ ਨਾ ਮਿਲਿਆ ਨਾ ਭਾਲਦੇ ਫਿਰੂਗੇ। ਮਹਾਰਾਸ਼ਟਰ 'ਚ ਵੇਖ ਲਓ, ਇੱਕ ਬਾਲਟੀ ਲਈ ਸਾਰੀ ਰਾਤ ਬਾਹਰ ਖੜੇ ਰਹਿੰਦੇ ਆ। ਸੇਮ ਮੱਧ ਪ੍ਰਦੇਸ਼ 'ਚ ਹੋਇਆ। ਮਾੜਾ ਜਿਹਾ ਸਮਝ ਨੂੰ ਹੱਥ ਮਾਰੋ। ਗਿਆ ਪਾਣੀ ਫਤਿਹਗੜ੍ਹ ਸਾਹਿਬ ਕੋਲੇ ਇੱਕ ਪਿੰਡ ਹੈ ਜਿੱਥੇ ਥੱਲੇ ਖਤਮ, ਮਲੇਰਕੋਟਲੇ ਕੋਲੇ ਪਿੰਡ ਹੈ ਗਿਆ, ਹਰ ਰੋਜ਼ ਪਾਣੀ ਥੱਲੇ ਜਾ ਰਿਹਾ ਹੈ। ਔਰ ਪਾਣੀ ਪੰਜਾਬ ਕੋਲੇ, ਪਾਣੀ ਤੋਂ ਬਿਨਾ ਕੋਈ ਪੱਥਰ ਹੈ, ਹੀਰਾ ਹੈ, ਕੋਇਲਾ ਹੈ, ਕੁਛ ਨਹੀਂ, ਪਾਣੀ ਹੈ। ਪਾਣੀ ਸਾਡਾ ਲੈ ਗਏ, ਕੁਛ ਲੁੱਟ ਲਿਆ, ਕੁਛ ਨੂੰ ਗੰਦਾ ਕਰਤਾ। ਉਹਦੇ ਬਾਰੇ ਵੀ ਨਾ ਬੋਲੀਏ? ਤੇ ਜੇ ਨਹੀਂ ਬੋਲ ਰਹੇ, ਮੈਂ ਤੁਹਾਨੂੰ ਇੱਕੋ ਗੱਲ ਕਹੂੰਗਾ, ਆਖਰੀ ਗੱਲ। ਇੱਕ ਬਹੁਤ ਮਸ਼ਹੂਰ ਫਿਲਾਸਫਰ ਨੇ ਕਿਹਾ ਕਿ ਬੁਰਾਈ ਦੇ ਖਿਲਾਫ ਲੜੋ, ਖਲੀਲ ਜਿਬਰਾਨ ਨੇ ਕਿਹਾ। ਜੇ ਲੜ ਨਹੀਂ ਸਕਦੇ ਤਾਂ ਕਹੋ, ਤੇ ਜੇ ਕਹਿ ਨਹੀਂ ਸਕਦੇ ਤਾਂ ਐਟਲੀਸਟ ਸੋਚ ਕੇ ਕੁਝ ਲੋਕਾਂ ਨੂੰ ਕਹੋ, ਸ਼ਾਮਲ ਹੋਵੋ। ਤੇ ਜੇ ਉਹ ਵੀ ਨਹੀਂ ਕਰ ਸਕਦੇ ਤਾਂ ਤੁਸੀਂ ਇਨਸਾਨ ਹੋਣ ਦੇ ਹੱਕਦਾਰ ਨਹੀਂ ਗੇ।
ਸੋ ਜਿਵੇਂ ਕਿ ਗੱਲਬਾਤ ਕਰਕੇ ਹਟੇ ਆ, ਉਮੀਦ ਹੈ ਤੁਸੀਂ ਸਾਰੀ ਗੱਲਬਾਤ ਸੁਣੀ ਲਏਗੀ। ਇਸੇ ਤਰੀਕੇ ਨਾਲ ਹੋਰ ਵੀ ਖਬਰਾਂ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਕੁੰਵਰਜੋਤ ਸਿੰਘ ਦੀ ਰਿਪੋਰਟ।